ਲੈ ਕਈ ਦਿਨ ਹੋ ਗਏ ਬੇਬੇ ਨੂੰ ਫੋਨ ਨਹੀਂ ਲਾਇਆ ਤੇ ਫੋਨ ਲਾ ਕੇ ਪੁੱਛਦੀ ਆ ਮਾਮੇ ਦੇ ਮੁੰਡੇ ਨੇ ਸਾਂਭਿਆ ਘਰ ਕੇ ਨਾ, ਕਿਤੇ ਉਹੀ ਗੱਲ ਕਰਤੀ ਹੋਵੇ। ਕੌਣ ਸਾਂਭਦਾ ਆਪਦੇ ਬਿਨਾਂ ਘਰ? ਉਹ ਤਾਂ ਉਹੀ ਉਹਦੇ ਤੇ ਉਹੀ ਗੱਲ ਧੀਜੀ ਫਿਰਦੀ ਐ, ਹਰੇਕ ਤੇ ਧਿੱਜ ਜਾਂਦੀ ਐ। ਹੈਲੋ,
ਹੈਲੋ,
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਮੈਂ ਤਾਂ ਠੀਕ ਆ ਬੇਬੇ, ਤੂੰ ਦੱਸ ਕਿਵੇਂ ਆ?
ਹਾਂ ਠੀਕ ਹੈ ਪੁੱਤ।
ਹੋਰ ਕੀ ਹਾਲ ਆ ਤੇਰੇ ਘਰ ਦਾ?
ਵਧੀਆ ਪੁੱਤ, ਹਾਲ ਆਪਣੇ ਘਰ ਦਾ।
ਹੋਰ ਮੈਂ ਕਿਹਾ ਪੁੱਛ ਲਾਂ ਕਿਵੇਂ ਵਧੀਆ ਸਾਂਭਦੇ ਨੇ ਘਰ ਮਾਮੇ ਦੀ ਨੂੰਹ ਤੇ ਮੁੰਡਾ?
ਹਾਂ ਵਧੀਆ ਸਾਂਭਦੇ ਨੇ ਪੁੱਤ।
ਚੱਲ ਵਧੀਆ, ਚੰਗੀ ਗੱਲ ਆ। ਉਹੀ ਗੱਲ ਮੈਨੂੰ ਤਾਂ ਨੀ ਵਿਸ਼ਵਾਸ ਜਿਹਾ ਹੈਗਾ, ਤੂੰ ਤਾਂ ਬਾਹਲਾ ਧਿੱਜਦੀ ਆ। ਉਹੀ ਗੱਲ ਜੇ ਤਾਂ ਆਪ ਦਾ ਸਕਾ ਭਰਾ ਹੋਵੇ ਤਾਂ ਮੈਨੂੰ ਤਾਂ ਸੋਚ ਹੀ ਨਾ ਹੋਵੇ, ਮੈਨੂੰ ਤਾਂ ਚੱਤੋ ਬਰ ਤੇਰੀ ਸੋਚ ਬੜਬੜ ਖਾਈ ਜਾਂਦੀ ਆ।
ਨਹੀਂ ਪੁੱਤ, ਸੋਚ ਨਾ ਕਰਿਆ ਕਰ ਤੂੰ, ਮਾਮੇ ਦਾ ਪੁੱਤ ਨਾ ਪੁੱਤ ਆਖ ਹੁਣ, ਇਹ ਹੁਣ ਆਪਣਾ ਹੀ ਆ, ਤੂੰ ਆਈ ਆਖ ਵੀ ਮੇਰਾ ਭਰਾ ਹੀ ਆ ਸਕਾ।
ਬੇਬੇ ਉਹੀ ਗੱਲ ਢਿੱਡ ਵਾਲੀ ਗੱਲ ਤਾਂ ਨਹੀਂ ਰਲਦੀ ਹੁੰਦੀ। ਸਕਾ ਭਰਾ ਤਾਂ ਮੈਂ ਕਹਿ ਦਾਂ, ਕਹਿਣ ਨੂੰ ਤਾਂ ਬਥੇਰਾ ਉਹੀ ਗੱਲ ਤੇਰੇ ਮਗਰ ਲੱਗ ਲੱਗ ਕਹਿ ਕੇ ਵੀ ਦੇਖ ਲਿਆ, ਕੱਲ ਕਰੋ ਉਹੀ ਜੀ ਗੱਲ ਨਹੀਂ ਰਲਦੀ ਹੈਗੀ। ਪਤਾ ਨਹੀਂ ਕੀ ਗੱਲ, ਮੈਨੂੰ ਤਾਂ ਕਹਿਣ ਨੂੰ ਜੀ ਨਹੀਂ ਕਰਦਾ ਹੈਗਾ ਸਕਾ ਭਰਾ।
ਨਹੀਂ ਪੁੱਤ, ਜੇ ਹੁਣ ਆਪਾਂ ਹੀ ਐ ਕਰੀ ਜਾਵਾਂਗੇ ਮਾਵਾਂ ਧੀਆਂ ਵੀ ਸਕਾ ਭਰਾ ਨੀ ਤੂੰ ਆਖੇਂ ਤੇ ਮੈਂ ਆਖਾਂ ਵੀ ਸਕਾ ਮੁੰਡਾ ਨੀ ਮੇਰੀ ਸਕੀ ਨੂੰਹ ਨੀ, ਫੇਰ ਪੁੱਤ ਆਪਣਾ ਮਨ ਕਿਵੇਂ ਮਿਲੂ ਇਹਨਾਂ ਨਾਲ?
ਬੇਬੇ ਮਨ ਮਨ ਕੇ ਤਾਂ ਦੇਖ ਲਿਆ ਕਈ ਵਾਰੀ, ਤੈਨੂੰ ਮੈਂ ਕਿੰਨੇ ਵਾਰੀ ਇਹ ਗੱਲ ਦੱਸੀ ਆ ਵੀ ਜਦੋਂ ਲੋਕ ਕਹਿ ਦਿੰਦੇ ਨੇ ਮਾਮੇ ਦਾ ਮੁੰਡਾ, ਉਹੀ ਗੱਲ ਆ ਕੇ ਉਹੀ ਗੱਲ ਦਿਲ 'ਚ ਵੱਜਦੀ ਹੈਗੀ ਵੀ ਜੇ ਸਕਾ ਹੋਵੇ ਤਾਂ ਲੋਕ ਕਿਉਂ ਕਹਿਣ।
ਕੋਈ ਨਾ ਪੁੱਤ, ਆਖੀ ਜਾਣ ਦੇ, ਐਵੇਂ ਲੋਕਾਂ ਦੀਆਂ ਨਾ ਸੁਣਿਆ ਕਰ, ਦਿਲ ਚ ਨਾ ਐਵੇਂ ਕੋਈ ਗੱਲ ਲਿਆਇਆ ਕਰ ਵੀ ਮੇਰੇ ਮਾਮੇ ਦਾ ਪੁੱਤ ਹੈ, ਪਤਾ ਨੀ ਵੀ ਕੋਈ ਬਗਾਨਾ ਲਹੂ ਹੈ। ਕੋਈ ਨਾ ਪੁੱਤ, ਲਹੂ ਤਾਂ ਅਸਲ ਤਾਂ ਮੇਰੇ ਹੀ ਹੈ ਨਾ, ਮੇਰੇ ਪੇਕਿਆਂ ਦੀ ਹੈ ਨਾ ਅੰਸ ਤਾਂ ਖਰ।
ਤੇਰੇ ਪੇਕਿਆਂ ਦੀ ਆ ਬੇਬੇ, ਮੇਰੇ ਪੇਕਿਆਂ ਦੀ ਤਾਂ ਨਹੀਂ ਹੈਗੀ ਫਿਰ।
ਕੋਈ ਨਾ ਪੁੱਤ, ਤੇਰੇ ਪੇਕਿਆਂ ਦੀ ਕਿਉਂ ਨੀ, ਉਹੀ ਗੱਲ ਮੇਰਾ ਲਹੂ ਆ, ਗਾਹਾਂ ਤੇਰਾ ਵੀ ਲਹੂ ਹੋ ਗਿਆ ਬਣ ਗਿਆ ਇਹ।
ਚੱਲ ਕੋਈ ਨੀ। ਤੂੰ ਭਾਈ ਕਹਿਣਾ ਹੁਣ ਤਾਂ ਕਹੀ ਚੱਲ ਬੇਬੇ, ਮਾਮੇ ਦਾ ਪੁੱਤ ਤਾਂ ਮਾਮੇ ਦੀ ਰਹੂਗਾ, ਸਕਾ ਦਾ ਭਰਾ ਬਣ ਨਹੀਂ ਸਕਦਾ। ਚੱਲ ਬਾਕੀ ਸਿਰ ਉਹੀ ਗੱਲ ਆ, ਮੈਂ ਤਾਂ ਐਵੇਂ ਤੇਰੇ ਕੋਲੇ ਕਹਿ ਦਿੰਨੀ ਆ, ਉਹਨਾਂ ਦੇ ਮੂੰਹ ਤੇ ਤਾਂ ਕਾਹਨੂੰ ਕਹਿਣੀ ਆ। ਬਾਕੀ ਵਰਤ ਵਰਤੇਵੇ ਨਾਲ ਪਤਾ ਲੱਗਦਾ ਹੁੰਦਾ। ਉਹੀ ਗੱਲ ਜੇ ਮੇਰੇ ਨਾਲ ਵਰਤਣਗੇ ਚੱਜ ਨਾਲ, ਹਰਪ੍ਰੀਤ ਵਰਤੂਗੀ ਤਾਂ ਉਹ ਸਕਿਆਂ ਤੋਂ ਵੀ ਵੱਧ ਹੋ ਜਾਂਦਾ।
ਹਾਂ ਪੁੱਤ, ਉਹੀ ਗੱਲ, ਜੇ ਪੁੱਤ ਤੂੰ ਮੋਹ ਕਰੇਂਗੀ ਇਹਨਾਂ ਦਾ ਤਾਂ ਇਹ ਪੁੱਤ ਤੇਰਾ ਵੀ ਮੋਹ ਕਰਨਗੇ। ਜੇ ਪੁੱਤ ਤੂੰ ਨਾ ਕਰੇਂਗੀ ਫੇਰ ਤੈਨੂੰ ਇਹ ਵੀ ਆਖਣਗੇ ਵੀ ਲੈ, ਭੂਆ ਦੀ ਕੁੜੀ ਹੈਗੀ।
ਲੈ ਐਂ ਕਿਵੇਂ ਕਹਿਣਗੇ ਬੇਬੇ, ਕਹਿੰਦੇ ਤਾਂ ਬਾਕੀ ਸਿਰੇ ਕਹਿਣ ਦੇ। ਹੁਣ ਜੇ ਬਾਹਲਾ ਅੱਗੇ ਚੱਲਣਗੇ, ਜੇ ਉਹੀ ਗੱਲ ਬਿਨਾਂ ਪੁੱਛੇ ਤੋਂ ਗੱਲ ਕੋਈ ਕਰਿਆ ਕਰਨਗੇ ਆਪਣੇ ਘਰ ਦੀ, ਫੇਰ ਤਾਂ ਮੈਂ ਮਾਮੇ ਦਾ ਪੁੱਤ ਹੀ ਕਹੂੰਗੀ। ਜੇ ਮੇਰਾ ਸਕਾ ਭਰਾ ਉਹੀ ਗੱਲ ਹੁੰਦਾ, ਹਰੇਕ ਗੱਲ ਪੁੱਛ ਕੇ ਕਰਦਾ ਮੈਨੂੰ, ਇਹ ਗੱਲ ਨਾ ਹੋਵੇ ਚਾਰ ਦਿਨਾਂ ਨੂੰ ਗਰਲਾਲ ਆਪਦੀ ਮਰਜ਼ੀ ਨਾਲ ਕੰਮ ਕਰੀ ਜਾਵੇ ਸਾਰੇ।
ਆਪਦੀ ਮਰਜ਼ੀ ਨਾਲ ਤਾਂ ਪੁੱਤ ਕਿਉਂ ਕਰੂਗਾ? ਮੈਂ ਇਹਨੂੰ ਆਖੂੰਗੀ ਇਹਨਾਂ ਨੂੰ ਵੀ ਭਾਈ ਤੁਸੀਂ ਮਾਨਤਾ ਨਾਲ ਉਹਦਾ ਵੀ ਰੱਖਿਆ ਕਰੋ ਆਪਣੀ ਰਾਜਵੀਰ ਦਾ, ਭਾਈ ਉਹਦੀ ਹਰੇਕ ਗੱਲ 'ਚ ਸਕੀਮ ਦਿਆ ਕਰੋ, ਉਹਦੀ ਰਾਏ ਨਾਲ ਕੰਮ ਕਰਿਆ ਕਰੋ।
ਹਾਂ ਆਹੋ।
ਜਦੋਂ ਮੈਂ ਕਹਤਾ ਪੁੱਤ ਆਪ ਹੀ ਕਰਿਆ ਕਰਨਗੇ ਤੇਰੀ ਰਾਏ ਨਾਲ ਕੰਮ, ਇਹ ਐ ਭਲਾ ਮਾਰੇ ਕਿਵੇਂ ਕਰਨਗੇ?
ਨਹੀਂ ਮੇਰੀ ਗੱਲ ਸੁਣ ਬੇਬੇ, ਜੇ ਤਾਂ ਸਕੀਮ ਨਾਲ ਚੱਲਣਗੇ ਤਾਂ ਚੰਗੇ ਰਹਿਣਗੇ, ਨਹੀਂ ਫਿਰ ਤੂੰ ਮੇਰੇ ਸੁਭਾਅ ਨੂੰ ਵੀ ਜਾਣਦੀ ਆ।
ਉਹ ਤਾਂ ਪੁੱਤ ਫਿਰ ਮੈਨੂੰ ਹੁਣ ਪਤਾ ਹੀ ਹੈ, ਜੇ ਦੇਖ ਹੁਣ ਤੇਰੇ ਨਾਲ ਵਧੀਆ ਰਹਿਣਗੇ, ਦੇਖ ਨਾਲ ਮੇਰੇ ਨਾਲ ਵਧੀਆ ਰਹਿਣਗੇ, ਫਿਰ ਤਾਂ ਪੁੱਤ ਦੇਖ ਸਭ ਕੁਛ ਹੀ ਇਹਨਾਂ ਦਾ। ਜੇ ਪੁੱਤ ਹੁਣ ਤੇਰੇ ਨਾਲ ਤੈਨੂੰ ਨੀ ਸਮਾਰ ਕੇ ਉਹ ਮੋਹ ਪਿਆਰ ਕਰਨਗੇ, ਸਮਝਣਗੇ ਕੁਛ, ਤਾਂ ਮੈਨੂੰ ਨੀ ਸਮਝਣਗੇ, ਫਿਰ ਪੁੱਤ ਆਪਾਂ ਤੋਂ ਕੀ ਲੈ ਲੈਣਗੇ।
ਆਹੋ ਉਹੀ ਗੱਲ ਆ ਬੇਬੇ, ਮੈਨੂੰ ਵੀ ਹੁਣ ਤੇਰੇ ਮੂੰਹ ਨੂੰ ਚੁੱਪ ਕਰਨਾ ਪੈਂਦਾ। ਚੱਲ ਜਦੋਂ ਹੁਣ ਭਾਈ ਤੈਨੂੰ ਇੰਨਾ ਯਕੀਨ ਆ, ਤੂੰ ਮਾਮੇ ਦੇ ਮੁੰਡੇ ਨੂੰ ਹੁਣ ਘਰੇ ਰੱਖ ਲਿਆ ਆਪਦਾ ਪੁੱਤ ਬਣਾ ਕੇ, ਚੱਲ ਭਾਈ ਬਣਾਈ ਰੱਖ। ਹੁਣ ਬਗਾਨਾ ਪੁੱਤ ਉਹੀ ਗੱਲ ਨਹੀਂ, ਮੈਂ ਤੈਨੂੰ ਮੈਂ ਲੈ ਜਾਂਦੀ, ਉਹਦਾ ਨੀ ਐਂ ਪਤਾ ਚਾਰ ਦਿਨਾਂ ਨੂੰ ਨੱਕ ਬੁੱਲ ਕੱਢਣ ਲੱਗ ਜੇ, ਫੇਰ ਔਖਾ ਹੋ ਜਾਂਦਾ ਬੇਬੇ।
ਨਹੀਂ ਪੁੱਤ, ਐਵੇਂ ਲੱਗਦਾ ਕੁੜਮਾਂ ਦੇ ਵਾਰਗੇ ਪੁੱਤ, ਮੈਂ ਬੈਠੀ ਸੋਹਣੀ ਨੀ ਲੱਗਦੀ। ਨਾ ਤਾਂ ਦੇਖ ਹੁਣ ਆਪਣੀ ਓਡੀ ਕੋਡੀ ਗੱਲ ਰਹੀ ਜੂਗੀ, ਨਾਲੇ ਆਪਣਾ ਬਾਰ ਖੁੱਲਿਆ ਰਹੂਗਾ, ਤੇਰੇ ਪੇਕੇ ਬਣੇ ਰਹਿਣਗੇ ਦੇਖ ਹਨਾ।
ਹਾਂ ਚੱਲ ਐਂ ਕਰ ਬੇਬੇ, ਮੇਰੀ ਗੱਲ ਸੁਣ, ਮੈਂ ਮਾਰਦੀ ਆ ਗੇੜਾ, ਆਉਣੀ ਆ ਚੰਗਾ।
ਚੰਗਾ ਆ ਜਾ ਪੁੱਤ।
ਹਾਂ ਮੈਂ ਤੈਨੂੰ ਫਿਰ ਆ ਕੇ ਕਰਦੀ ਆ ਗੱਲ ਤੇਰੇ ਨਾਲ ਸਾਰੀ।
ਚੰਗਾ ਚੰਗਾ, ਆ ਜਾ।
ਠੀਕ ਹੈ ਬੇਬੇ। ਲੈ ਬੇਬੇ ਤਾਂ ਵਿਸ਼ਵਾਸ ਕਰੀ ਬੈਠੀ ਆ, ਜਿੰਨਾ ਚਿਰ ਉਹੀ ਗੱਲ ਮੈਂ ਆਪਦੀ ਅੱਖੀ ਨਹੀਂ ਜਾ ਕੇ ਦੇਖਦੀ ਵੀ ਕਿੰਨੀ ਕੁ ਸਾਂਭ ਸੰਭਾਲ ਕਰਦੀ ਆ ਮੇਰੀ ਮਾਂ ਦੀ, ਕਿੰਨੀ ਕੁ ਗੌਰ ਕਰਦੇ ਨੇ, ਉਨਾ ਚਿਰ ਮੈਨੂੰ ਤਾਂ ਯਕੀਨ ਨਹੀਂ ਆਉਂਦਾ।
ਠੀਕ ਆ ਭਾਈ।
ਭੂਆ ਤੋਂ ਪੈਸੇ ਮੰਗਦੇ ਆ, ਉਹ ਭੂਆ ਕਿਹੜਾ ਪੈਸੇ ਦਿੰਦੀ ਐ? ਭੂਆ ਵੀ ਮੈਨੂੰ ਮਤਰਿਆ ਸਮਝਦੀ ਐ। ਭੂਆ,
ਹਾਂ ਭਾਈ।
ਉਹ ਮੈਨੂੰ ਤਾਂ ਨਾ ਪੈਸੇ ਹੱਥ ਕੁੱਟ ਕੇ ਦਿੰਨੀ ਹੈਗੀ, ਥੋੜੇ ਥੋੜੇ ਮੈਨੂੰ ਪੈਸੇ ਫੜਾਉਣੀ ਐ। ਤੂੰ ਮੈਨੂੰ ਆਪਦਾ ਪੁੱਤ ਨਹੀਂ ਸਮਝਦੀ ਭੂਆ?
ਲੈ ਜੇ ਭਾਈ ਤੈਨੂੰ ਪੁੱਤ ਸਮਝਿਆ ਫੇਰ ਹੀ ਭਾਈ ਮੈਂ ਤੈਨੂੰ ਰੱਖਿਆ ਹੈਗਾ, ਤੇ ਜੇ ਮੈਂ ਤੈਨੂੰ ਪੁੱਤ ਨਾ ਸਮਝਦੀ ਫੇਰ ਮੈਂ ਭਾਈ ਤੈਨੂੰ ਕਿਉਂ ਰੱਖਦੀ?
ਭੂਆ, ਮੈਨੂੰ ਤਾਂ ਸਾਰੇ ਲੋਕ ਕਹਿੰਦੇ ਨੇਗੇ ਵੀ ਤੇਰੀ ਭੂਆ ਨੇ ਐਵੇਂ ਤੈਨੂੰ ਰੱਖ ਰੱਖਿਆ ਹੈਗਾ, ਤੇਰਾ ਮੋਹ ਤਾਂ ਕਰਦੀ ਨਹੀਂ, ਤੈਨੂੰ ਪੁੱਤ ਆਪਦਾ ਸਮਝਦੀ ਨਹੀਂ ਹੈਗੀ ਤੇਰੀ ਭੂਆ।
ਵੇ ਪੁੱਤ, ਐਵੇਂ ਲੋਕ ਉਂਗਲਾਂ ਲਾਉਂਦੇ ਨੇ, ਐਂ ਕਹਿੰਦੇ ਨੇ ਵੀ ਕਿਤੇ ਇਹਨਾਂ ਦਾ ਘਰ ਨਾ ਕਿਤੇ ਬਸ ਜੇ ਤਾਂ ਇਹ ਹੋਵੇ ਨਾ ਤਾਂ ਆਪਾਂ ਇਹਨੂੰ ਭੇਜ ਦਈਏ ਆਪਦੇ ਪਿੰਡ ਵਗ ਜੇ।
ਭੂਆ, ਮੇਰੀ ਗੱਲ ਸੁਣ ਲੈ ਤੂੰ, ਉਹ ਮੈਂ ਤੇਰਾ ਪੁੱਤ ਬਣੂੰਗਾ ਵੀ ਕਿਵੇਂ? ਉਹ ਮੈਂ ਕਿਹੜਾ ਤੇਰੇ ਪੇਟੋਂ ਜਨਮ ਲਿਆ, ਮੈਂ ਤੇਰਾ ਪੁੱਤ ਥੋੜਾ ਬਣਦਾ, ਮੈਂ ਤਾਂ ਤੇਰੇ ਭਰਾ ਦਾ ਪੁੱਤ ਹੀ ਰਹੂੰਗਾ।
ਨਹੀਂ ਭਾਈ, ਜਨਮ ਲੈ ਕੇ ਕਿਹੜਾ ਕੋਈ ਬਾਹਲਾ ਲਹੂ ਤਾਂ ਨਾ ਫੇਰ ਆਪਦੇ ਹੀ ਹੈ ਨਾ, ਫੇਰ ਲਹੂ ਤਾਂ ਨਹੀਂ ਨਾ ਬਗਾਨਾ।
ਭੂਆ, ਮੇਰੀ ਗੱਲ ਸੁਣ, ਜਦੋਂ ਮੈਂ ਤੇਥੋਂ ਪੈਸੇ ਮੰਗਦਾਗਾ ਤੂੰ ਮੈਨੂੰ ਚੱਜ ਨਾਲ ਪੈਸੇ ਨਹੀਂ ਦਿੰਦੀ, ਮੇਰੇ ਤੇ ਯਕੀਨ ਨਹੀਂ ਕਰਦੀ। ਉਹ ਦੱਸ ਫਿਰ ਪੁੱਤ ਕਿਵੇਂ ਬਣਾ ਮੈਂ ਤੇਰਾ? ਕਾਹਦਾ ਪੁੱਤ ਹੋਇਆ ਮੈਂ? ਕੋਈ ਤੇਰਾ ਪੁੱਤ ਨਹੀਂ ਹੈਗਾ।
ਯਕੀਨ ਨਾ, ਯਕੀਨ ਭਾਈ ਮੈਂ ਤੇਰੇ ਤੇ ਕਿਉਂ ਨਹੀਂ ਕਰਦੀ? ਘਰ ਬਾਰ ਤੇਰਾ ਸਾਰਾ, ਜ਼ਮੀਨ ਸਾਰੀ ਜਾਇਦਾਦ ਤੇਰੀ ਹੈਗੀ। ਮੈਂ ਭਲਾ ਪੁੱਤ ਕੀ ਕਰਨਾ ਕਿਦੋਂ ਮੈਂ ਤੈਨੂੰ ਰੱਖ ਹੀ ਲਿਆ, ਹੁਣ ਮੈਂ ਤੇਰੇ ਨਾਲ ਐ ਬੇਈਮਾਨੀਆਂ ਥੋੜੀ ਕਰੂੰ ਰੱਖ ਕੇ।
ਭੂਆ, ਉਹ ਜ਼ਮੀਨਾਂ ਜਾਇਦਾਦਾਂ ਉਹ ਘਰ ਕੀ ਮੈਂ ਚੱਟਣੇ ਨੇ? ਮੈਨੂੰ ਵਰਤਣ ਨੂੰ ਤੂੰ ਪੈਸੇ ਤਾਂ ਦਿੰਦੀ ਨਹੀਂ ਹੈਗੀ।
ਪੈਸੇ ਪੁੱਤ ਫਿਰ ਮੈਂ ਵੀ ਦੋ ਤੇਰੀ ਮਾਰੀ ਫਿਰਦੀ ਆ, ਲੈ ਮੈਂ ਤਾਂ ਜਮ ਐ ਖੁੱਲੇ ਵਰਤੀ ਜਾਊਂਗੀ, ਫਿਰ ਤੂੰ ਆਖੇਂਗਾ ਭੂਆ ਪੈਸੇ ਬਾਹਲੇ ਲਾਈ ਜਾਂਦੀ ਐ, ਪਤਾ ਨਹੀਂ ਮੇਰਾ ਕੁਛ ਬਣਾਉਂਦੀ ਨਹੀਂ।
ਭੂਆ, ਮੈਨੂੰ ਨਾ ਖੁੱਲੇ ਪੈਸੇ ਦੇ ਕੇ ਮੈਨੂੰ ਮਾਂ ਬਣ ਕੇ ਦਿਖਾ, ਮਾਂ ਲੋਕਾਂ ਦੇ ਸਾਹਮਣੇ, ਭੂਆ ਨਾ ਬਣ।
ਮੈਂ ਤਾਂ ਭਾਈ ਖੁੱਲੇ ਦੇ ਦਿਆ ਕਰੂੰਗੀ, ਫੇਰ ਉਹੀ ਗੱਲ ਮੰਗੂ ਤੂੰ ਆਏ ਆਖੇਂਗਾ ਭੂਆ ਨੇ ਬਾਹਲੇ ਖਰਚੇ ਵਧਾ ਤੇ, ਭੂਆ ਤਾਂ ਜ਼ਮੀਨ ਹੀ ਹੱਥ ਕੁੱਟਦੀ, ਕਿੰਨੇ ਮੈਂ ਮੰਗ ਲੈਣਾ ਉਹਨੇ ਦੇ ਦਿੰਦੀ ਹੈਗੀ।
ਹਾਂ, ਉਹ ਭੂਆ, ਤੂੰ ਸਿੱਧਾ ਮੈਨੂੰ ਜਵਾਬ ਦੇ ਦੇ, ਮੈਂ ਤੈਨੂੰ ਪੈਸੇ ਦੇਣੇ ਨਹੀਂ। ਤੂੰ ਮੈਨੂੰ ਪੈਸੇ ਦਿੰਦੀ ਨਹੀਂ, ਮੈਨੂੰ ਪਤਾ ਹੀ ਹੈ। ਲੋਕ ਨਹੀਂ, ਮੈਨੂੰ ਤਾਂ ਲੋਕ ਤਾਂ ਕਿੱਦੇ ਦੀ ਕਹਿੰਦੇ ਸੀ ਉਹ ਵੀ ਤੈਨੂੰ ਦਿੰਦੀ ਤਾਂ ਹੈ ਨਹੀਂ ਪੈਸੇ, ਕਿਉਂ ਤੂੰ ਇੱਥੇ ਤੁਰਿਆ ਫਿਰਦਾ ਹੈ? ਤੈਨੂੰ ਆਪਦਾ ਪੁੱਤ ਨਹੀਂ ਸਮਝਦੀ ਤੇਰੀ ਭੂਆ।
ਲੋਕਾਂ ਦੀਆਂ ਨਾ ਸੁਣਿਆ ਕਰ, ਜੇ ਲੋਕਾਂ ਦੀਆਂ ਸੁਣੇਗਾ ਫਿਰ ਤਾਂ ਭਾਈ ਤੂੰ ਇੱਥੇ 2 ਦਿਨ ਨਹੀਂ ਰਹਿਣਾ ਮੇਰੇ ਕੋਲੇ।
ਉਹ ਭੂਆ,
ਜੇ ਲੋਕਾਂ ਨੂੰ ਠੱਲਾਂਗੇ ਤਾਂ ਹਵਾ ਠੱਲਾਂਗੇ ਤਾਂ ਲੋਕਾਂ ਨੂੰ ਵੀ ਠੱਲਾਂਗੇ, ਨਹੀਂ ਲੋਕ ਨਹੀਂ ਆਪਾਂ ਤੋਂ ਠੱਲੇ ਜਾਂਦੇ।
ਉਹ ਲੋਕਾਂ ਦਾ ਤਾਂ ਮੈਂ ਮੂੰਹ ਬੰਦ ਕਰਾਣਾ ਜੇ ਤੂੰ ਮੈਨੂੰ ਪੈਸੇ ਦੇਵੇਂ। ਉਹ ਨਾਲੇ ਤਾਂ ਮੈਂ ਖੁੱਲੇ ਵਰਤਾਂ ਖਾਵਾਂ, ਕੁਛ ਪੀਵਾਂ, ਨਾਲੇ ਮੈਂ ਲੋਕਾਂ ਨੂੰ ਖਵਾਵਾਂ। ਮੈਂ ਲੋਕਾਂ ਨੂੰ ਦੱਸ ਦਿਆਂ ਵੀ ਮੇਰੇ ਕੋਲ ਵੀ ਪੈਸੇ ਹੈਗੇ ਨੇ, ਮੇਰੀ ਭੂਆ ਕੋਲੇ ਪੈਸੇ ਹੈਗੇ ਨੇ।
ਨਾ ਫੇਰ ਤੈਨੂੰ ਲੋਕ ਕਮਲੇ ਆਈ ਕਹਿੰਦੇ ਹੋਣਗੇ ਵੀ ਜੇ ਭੂਆ ਇਹਨੂੰ ਪੈਸੇ ਦੇਵੇ ਤਾਂ ਇਹਨੇ ਫਿਰ ਤੈਨੂੰ ਆਦੇ ਨੇ ਤੇ ਵੀ ਫਿਰ ਸਾਨੂੰ ਖੁੱਲਾ ਖਵਾਵੇ, ਆਪਾਂ ਇਹ ਤੋਂ ਖਾਈਏ ਬਰਿਆ ਕੇ।
ਉਹ ਭੂਆ, ਜੇ ਬਹਾਨੇ ਘੜਨੇ ਕੋਈ ਸਿੱਖੇ ਤਾਂ ਇੱਥੋਂ ਸਿੱਖੇ। ਤੂੰ ਤਾਂ ਨਾ ਪਹਿਲਾਂ ਹੀ ਬਹਾਨੇ ਘੜ ਲੈਣੀ ਐ, ਤੂੰ ਤਾਂ ਪੰਜ ਪੈਸੇ ਵੀ ਨਹੀਂ ਦਿੰਦੀ ਮੈਨੂੰ।
ਨਾ ਤੂੰ ਤਾਂ ਫੇਰ ਆ ਨਾ ਕਿ ਤੂੰ ਮੈਨੂੰ ਪੁੱਤ ਨਹੀਂ ਸਮਝਦੀ, ਤੇ ਜੇ ਮੈਂ ਤੇਰੇ ਅੱਧਾ ਬਾਹਣ ਨਾਲ ਲਵਾ ਦਿਆਂ ਤੇ ਫੇਰ ਤੂੰ ਗੱਲ ਮੰਨ ਜਾਏਗਾ ਮੇਰੀ ਵੀ ਹਾਂ?
ਭੂਆ ਬਾਹਣ ਉਹ ਕਿੱਥੇ ਪੰਜ?
ਹਾਂ, ਅੱਧਾ ਨਾਲ ਲਵਾ ਦਿੰਨੀ ਆ ਤੇਰੀ।
ਭੂਆ, ਕਿਉਂ ਮੈਨੂੰ ਫੋਕੇ ਸੁਪਨੇ ਦਿਖਾਉਣੀ ਐ ਤੂੰ? ਪੰਜ ਪੈਸੇ ਤਾਂ ਤੂੰ ਮੈਨੂੰ ਵਰਤਣ ਨੂੰ ਨਹੀਂ ਦਿੰਦੀ, ਅੱਧੀ ਜ਼ਮੀਨ ਮੇਰੇ ਨਾਲ ਕਿੱਥੇ ਕਰਾ ਦੇ ਵੇ ਭੂਆ।
ਨਾ ਮੈਨੂੰ ਨਹੀਂ ਪਤਾ, ਪੰਜ ਪੈਸਿਆਂ ਦੀ ਗੱਲ ਨਹੀਂ।
ਭੂਆ, ਦਿਲ ਕਿਹਦਾ ਲਿਆਏਂਗੀ? ਐਡਾ ਦਿਲ ਚਾਹੀਦਾ, ਐਡਾ ਦਿਲ, ਅੱਧਾ ਜ਼ਮੀਨ ਬਾਹਣ ਮੇਰੇ ਨਾਲ ਕਰਾਉਣ ਵਾਸਤੇ।
ਅੱਧਾ ਬਾਹਣ ਲਵਾ ਕੇ ਨਾ ਤਾਂ ਤੈਨੂੰ ਇੱਥੇ ਰਹਿਣਾ ਆਸਾਨ ਹੋ ਜੂ, ਨਾਲੇ ਮੇਰੇ ਮਨ ਨੂੰ ਆਏ ਹੋ ਜੂ ਵੀ ਮੇਰਾ ਪੁੱਤ ਬਣ ਗਿਆ, ਫਿਰ ਤਾਂ ਲੋਟ ਹੈ ਨਾ।
ਹਾਂ, ਇਹੀ ਗੱਲ ਮੈਨੂੰ ਲੋਕ ਕਹਿੰਦੇ ਨੇ ਵੀ ਪੁੱਤ ਤਾਂ ਤੂੰ ਹਜੇ ਬਣਿਆ ਨੀ, ਤੂੰ ਸੱਚੀ ਗੱਲ ਕਹਿਤੀ। ਪੁੱਤ ਤਾਂ ਮੈਂ ਉਦੀ ਬਣੂੰਗਾ ਜਿੱਦੇ ਅੱਧੀ ਜਾਇਦਾਦ ਦਾ ਮਾਲਕ ਬਣ ਜਾਊਂਗਾ ਤੇਰੀ ਦਾ ਭੂਆ ਮੈਂ।
ਚੱਲ ਕੋਈ ਨਾ ਭਾਈ, ਤੇਰੀ ਅੱਧਾ ਬਾਹਣ ਨਾ ਮੈਂ ਨਾਂ ਲਵਾ ਦੂੰਗੀ, ਤੇ ਆਪਦਾ ਬਸ ਹੁਣ ਆਪਦਾ ਕੰਮ ਕਰਿਆ ਕਰ, ਆਪਦਾ ਘਰ ਬਣਾ ਕੇ ਨਾ ਤੇ ਜਮਾ ਕੰਨਾ ਪਾ ਕੇ ਕੰਮ ਕਰ।
ਉਹ ਭੂਆ, ਮੈਂ ਤਾਂ ਉਦੇ ਆਪਦਾ ਘਰ ਬਣਾਉਂਗਾ ਜਿੱਦੇ ਅੱਧੀ ਜਾਇਦਾਦ ਮੇਰੇ ਨਾਂ ਲੱਗ ਜੂਗੀ।
ਚੱਲ ਕੋਈ ਨਾ, ਫੇਰ ਅੱਧੀ ਲਵਾ ਦੂੰ। ਲੈ ਦੇਖ ਲੈ, ਆਏ ਲੋਕ ਉਂਗਲਾਂ ਲਾਉਂਦੇ ਨੇ ਵੀ ਬਗਾਨਾ ਮੁੰਡੇ ਨੂੰ ਰੱਖੀ ਬੈਠੀ ਐ, ਕਿਸੇ ਤੇ ਕੌਣ ਰਾਜੀ ਹੈਗਾ। ਇਹਨਾਂ ਨੂੰ ਆਏ ਆ ਲੋਕਾਂ ਨੂੰ ਵੀ ਕਿਹੜਾ ਉਂਗਲਾਂ ਲਾ ਕੇ ਕਿਹੜਾ ਮੁੰਡੇ ਨੂੰ ਘਰੋਂ ਭੇਜ ਦਈਏ, ਆਪੇ ਕੋਈ ਉਹੀ ਗੱਲ ਮੰਗੂ ਬਰਿਆ ਤਰਿਆ ਕੇ ਬੁੜੀ ਤੋਂ ਵੀ ਕੋਈ ਆਪਾਂ ਲਵਾ ਲਾਂਗੇ। ਇਹ ਕੀ ਪਤਾ ਕੋਈ ਸਰੀਕੇ ਵਾਲੇ ਹੀ ਉਂਗਲਾਂ ਲਾਉਂਦਾ ਹੋਵੇ ਵੀ ਕਿਹੜਾ ਤਾਈ ਨੂੰ ਆਪਾਂ ਚੜਾ ਕੇ ਉਂਗਲ ਤੇ ਵਾਹਣ ਆਪਦੇ ਨਾਂ ਲਵਾ ਲਾਂਗੇ। ਤੁਹਾਡੇ ਨਾਲ ਨਹੀਂ ਲਵਾਉਂਦੀ ਵਾਹਣ ਤਾਂ ਮੈਂ ਆਪਦੇ ਭਤੀਜੇ ਦੇ ਨਾਂ ਹੀ ਲਵਾਉਂਗੀ।
ਆ ਲੈ ਆਓ ਪੈਸੇ, ਤੁਹਾਨੂੰ ਆਖਿਆ ਸੀ ਭੂਆ ਤੋਂ ਪੈਸੇ ਫੜ ਲਿਓ। ਮੈਂ ਨਾ ਮੂੰਗਫਲੀ ਲੈ ਕੇ ਆਈ ਹਾਂ, 120 ਰੁਪਏ ਕਿਲੋ ਦਿੱਤੀ ਹੈ।
ਮੂੰਗਫਲੀ ਲਿਆਈ?
ਆ ਦੇਖ, ਬਾਹਲੀ ਸੋਹਣੀ ਹੈ ਤਾਂ ਲਾਲ ਰੰਗ ਦੀ ਮੂੰਗਫਲੀ ਹੈ।
ਉਹ ਲੈ, ਉਹ ਮੇਰੀ ਗੱਲ ਸੁਣ ਲੈ, ਭੂਆ ਕਿਹੜਾ ਆਪਾਂ ਨੂੰ ਜਵਾਬ ਦਿੰਦੀ ਐ?
ਹੈਂ? ਹੂੰ।
ਆ ਚੱਕ 50 ਰੁਪਏ।
50 ਰੁਪਏ?
ਉਹ 50 ਰੁਪਈਆਂ ਤੋਂ ਵੱਧ ਭੂਆ ਕਿੱਥੇ ਦਿੰਦੀ ਐ? ਭੂਆ ਦੀ ਜਾਨ ਨਹੀਂ ਨਿਕਲ ਜੂਗੀ।
120 ਰੁਪਈਆਂ ਦੀ ਮੂੰਗਫਲੀ ਹੈ, ਮੈਂ ਤੈਨੂੰ ਦੱਸਾਂ, 50 ਰੁਪਈਆਂ ਦਾ ਕੁਛ ਨਹੀਂ ਆਉਂਦਾ। ਹੁਣ ਭੂਆ ਤੋਂ ਸਿੱਧਾ ਹੋ ਕੇ ਪੈਸੇ ਲੈ, ਭੂਆ ਨੂੰ ਐ ਕਹਦੇ ਜੇ ਤਾਂ ਭੂਆ ਸਾਨੂੰ ਰੱਖਿਆ ਤਾਂ ਤਾਂ ਪੈਸੇ ਦੇ ਦੇ, ਤੇ ਨਹੀਂ ਅਸੀਂ ਆਪਦੇ ਘਰੇ ਜਾਂਦੇ ਹਾਂ।
ਕਿੰਨੇ ਰੁਪਈਆਂ ਦੀ ਮੂੰਗਫਲੀ ਐ?
120 ਦੀ।
ਉਹ ਤੈਨੂੰ ਕੀ ਲੋੜ ਪੈਂਦੀ 120 ਦੀ ਮੂੰਗਫਲੀ ਲੈਣੀ? ਆਪੇ ਭੂਆ ਲੈ ਲੈਂਦੀ।
ਉਹ ਇੱਥੇ ਸਾਰੀਆਂ ਨੇ ਲੈਤੀ ਸੀ, ਆਂਢਣਾ ਗਵਾਂਢਣਾ ਨੇ, ਉਹਨਾਂ ਨੇ ਬੋਲ ਮਾਰਤਾ, ਕਹਿੰਦੀਆਂ ਆ ਜਾ ਤੂੰ ਵੀ ਲੈ ਲਾ।
ਉਹ ਤੈਨੂੰ ਐ
ਨਾ ਊਂ ਤਾਂ ਮੈਨੂੰ ਐ ਦੱਸ, ਆਂਢ ਗੁਆਂਢ ਚ ਤਾਂ ਭੂਆ ਐ ਕਹਿੰਦੀ ਐ ਕਿ ਮੇਰੀ ਨੂੰਹ ਐ ਇਹ, ਤੇ ਫਿਰ ਹੁਣ ਨੂੰਹ ਚੀਜ਼ ਤਾਂ ਲਈ ਸਕਦੀ ਐ ਬਾਹਰ ਗਿਓ।
ਉਹ ਕਾਮਲੀਏ, ਆਪਾਂ ਨੂੰ ਨੂੰਹ ਪੁੱਤ ਕਿੱਥੇ ਸਮਝਦੀ ਐ ਭੂਆ, ਆਪਾਂ ਨੂੰ ਤਾਂ ਬਗਾਨੇ ਸਮਝਦੀ ਐ, ਬਗਾਨੇ।
ਹਾਂ। ਤੂੰ ਐਂ ਕਰ, ਆ 50 ਰੁਪਏ ਮੈਨੂੰ ਫੜਾ, ਭੂਆ ਨੂੰ ਮੈਂ ਕਹਿੰਦੀ ਆ ਜਾਂ ਤਾਂ ਭੂਆ ਦੇ ਦੇ ਪੈਸੇ ਸਿੱਧੀ ਹੋ ਕੇ, ਤੇ ਨਹੀਂ ਚੱਕ ਆਪਣਾ ਮੋਟਰਸਾਈਕਲ, ਆਪਾਂ ਚੱਲੇ ਆਪਦਾ।
ਉਹ ਕਿਹੜੇ ਪੈਸੇ?
ਹਾਂ ਨਾ ਫਿਰ ਭੂਆ ਆਪਦੀ ਕੁੜੀ ਨੂੰ ਸੱਦ ਲੈ, ਆਪਾਂ ਨੂੰ ਤਾਂ ਲੋੜ ਨਹੀਂ ਫਿਰ ਰਹਿਣ ਦੀ।
ਉਹ ਮੈਨੂੰ ਤਾਂ ਅੱਜ ਭੂਆ ਹੋਰ
ਭੂਆ ਦਾ ਮੈਨੂੰ ਪਤਾ, ਮੈਂ ਤੈਨੂੰ ਦੱਸਾਂ, ਭੂਆ ਨਾ ਚਲਾਕੀਆਂ ਕਰਦੀ ਆ। ਭੂਆ ਨੂੰ ਆਏ ਆ ਵੀ ਰੱਖੀ ਰੱਖਾਂ ਇਹਨਾਂ ਨੂੰ, ਸਮਾਈ ਮੇਰੀ ਇਹ ਕਰ ਦੇਣ ਤੇ ਜ਼ਮੀਨ ਦੇ ਦਿਆਂ ਕੁੜੀ ਨੂੰ।
ਉਹ ਇਹ ਤਾਂ ਵੱਡੀ ਝਾਂਸੇ ਦਿੰਦੀ ਐ ਹੁਣ ਤਾਂ ਭੂਆ।
ਕੀ ਕਹਿੰਦੀ ਏ?
ਰੁਪਈਆਂ ਰੁਪਈਆਂ ਦੀਆਂ ਗੱਲਾਂ ਛੱਡ ਪਰੇ।
ਹੂੰ।
ਕਹਿੰਦੀ ਭਾਈ ਫੇਰ ਤਾਂ ਤੂੰ ਮੰਨ ਜਾਏਗਾ, ਮੇਰਾ ਪੁੱਤ ਬਣ ਜਾਏਗਾ ਜੇ ਅੱਧੀ ਜ਼ਮੀਨ ਤੇਰੇ ਨਾਲ ਲਵਾ ਦਿਆਂ।
ਨਾ ਭੂਆ ਅੱਧੀ ਜ਼ਮੀਨ ਨੂੰ ਮੰਨ ਗਈ?
ਉਹ 15 ਕਿੱਲਿਆਂ ਦੀ ਮਾਲਕ ਐ, 7.5 ਕਿੱਲੇ ਆ ਜਾਣਗੇ।
7.5 ਕਿੱਲੇ ਭੂਆ ਆਪਣੇ ਨਾਲ ਲਵਾਉਣਾ ਕਹਿੰਦੀ ਏ ਜਮਾ।
ਅੱਜ ਬੰਨੀ ਐ, ਪਰ ਮੈਨੂੰ ਵਿਸ਼ਵਾਸ ਤਾਂ ਭੂਆ ਤੇ ਘੱਟ ਹੀ ਐ।
ਤੂੰ ਐਂ ਕਰ, ਭੂਆ ਨੂੰ ਤੂੰ ਐਂ ਕਰ ਐਨੇ, ਉਹ ਮਾੜੇ ਮੋਟੇ ਤਾਂ ਤੇਰੇ ਕੋਲੇ ਵੀ ਹੋਣਗੇ ਜੇਬ ਚੋਂ।
ਉਹ ਰੁਪਈਏ ਤਾਂ 50-50 ਕਰਕੇ ਦਿੰਦੀ ਐ, ਕਿਹੜੀਆਂ ਜਾਇਦਾਦਾਂ ਲਵਾਊ ਇਹ?
ਐਂ ਕਰ, 120 ਰੁਪਏ ਕੇਰਾ ਮੂੰਗਫਲੀ ਵਾਲੇ ਨੂੰ ਦਿਆਂ, ਬਾਕੀ ਮੈਂ ਭੂਆ ਤੋਂ ਲੈ ਕੇ ਤੈਨੂੰ ਆਪੇ ਦੇ ਦੂੰਗੀ।
ਉਹ ਮੂੰਗਫਲੀ ਵਾਲਿਆਂ ਤਾਂ ਆਪਾਂ ਉਧਾਰ ਕਰ ਲਾਂਗੇ, ਕੋਈ ਗੱਲ ਨਹੀਂ, ਜੇ ਆਪਣੇ ਨਾਲ ਜ਼ਮੀਨ ਕਰਾ ਦੇ ਭੂਆ।
ਐਂ ਕਰ, ਐਂ ਕਰ, ਹਾਂ 50 ਰੁਪਏ ਦੇ ਆ ਉਹਨੂੰ, ਤੂੰ ਐਂ ਕਹਿ ਦੀ ਵੀ ਕੱਲ ਨੂੰ ਦੇ ਦਾਂਗੇ ਬਾਕੀ ਪੈਸੇ, ਕੱਲ ਨੂੰ ਹੋਰ ਦੇ ਜੀ ਮੂੰਗਫਲੀ। ਮੈਂ ਕਰਦੀ ਆਂ ਭੂਆ ਨਾਲ ਗੱਲ।
ਇੱਕ ਮੈਂ ਤੈਨੂੰ ਹੋਰ ਗੱਲ ਸਮਝਾਉਣਾ ਤੈਨੂੰ, ਤੂੰ ਨਾ ਦਿਮਾਗ ਦੀ ਮੱਧਮ ਐ, ਕਿਤੇ ਸਿੱਧੀ ਨਾ ਜਾ ਕੇ ਭੂਆ ਨੂੰ ਕਹਿ ਵੀ ਸਾਡੇ ਨਾਲ ਜ਼ਮੀਨ ਕਰਾ ਦੇ, ਉਹਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂ ਲੱਗਣਾ।
ਹਾਂ। ਹੂੰ।
ਪੈਸੇ ਮੰਗੀ ਪਹਿਲਾਂ ਪੈਸੇ, ਆ ਮੂੰਗਫਲੀ ਦੇ ਪੈਸੇ ਮੰਗੀ, ਖਬਰੇ ਮੂੰਗਫਲੀ ਦੇ ਪੈਸੇ ਦੀ ਦੇਵੇ।
ਲੈ ਮੈਂ ਭੂਆ ਨੂੰ ਵੜਿਆ ਕੇ ਰੱਖੂੰਗੀ, ਵੜਿਆ ਕੇ। ਹਾਂ ਆਹੋ ਜਾਨੀ ਆ।
ਜਾਂ ਵਗ ਜਾ, ਕਰ ਲੈ ਗੱਲ। ਭਾਲਦੀ ਐ ਪੈਸੇ। ਓਏ ਭੂਆ ਕਿੱਥੇ ਪੈਸੇ ਦਿੰਦੀ ਐ? ਭੂਆ ਤਾਂ ਪੈਸਿਆਂ ਨੂੰ ਜਿੰਦ ਜਾਨ ਬਣਾਈ ਬੈਠੀ ਐ। ਉਹ ਜ਼ਮੀਨ ਕਹਿੰਦੀ ਐ, ਉਹ ਖਬਰ ਐ ਕਰਾਈ ਦੇਵੇ। 15 ਕਿੱਲਿਆਂ ਦੀ ਮਾਲਕ ਐ, 7 ਕਿੱਲੇ ਆ ਜਾਣਗੇ। ਛੱਡ ਪਰੇ ਪੈਸਿਆਂ ਨੂੰ, ਇਹੋ ਜਿਹੇ ਨੂੰ ਮਾਰ ਗੋਲੀ।
ਪਤਾ ਨਹੀਂ ਲੈ ਕੀ ਚੱਕੀ ਆਉਂਦੀ ਹੈਗੀ। ਲੈ ਕੀ ਕਰਨੀ ਸੀ ਭਾਈ ਇਹ ਆਪਾਂ ਇੰਨੀ?
ਮੂੰਗਫਲੀ ਆ ਭੂਆ। ਆ ਭੂਆ ਤੂੰ ਕਿੱਥੋਂ ਲਈ ਬੈਠੀ ਆ ਮੂੰਗਫਲੀ?
ਇਹ ਭਾਈ ਮੈਂ ਅੰਦਰੋਂ ਲਈ ਸੀ, ਆਪਣੇ ਪਈ ਸੀ, ਤੁਸੀਂ ਉਹਦੇ ਲਈ ਸੀ ਪਹਿਲਾਂ।
ਭੂਆ ਮੈਂ ਤਾਂ ਭੁੱਲ ਗਈ ਰੱਖ ਕੇ। ਚੱਲ ਕੋਈ ਨੀ ਭੂਆ, ਲੈ ਖਾ ਲਾ ਫਿਰ ਇਹ, ਫੜ ਲਾ। ਤੇ ਆ ਮੈਂ ਹੋਰ ਲਿਆਈਆਂਗੀ ਹੁਣ। ਤੇ ਪੈਸੇ ਜੇ ਦੇਣੇ ਸੀ ਭੂਆ, ਉਹਦੇ ਕੋਲੇ ਸੀਗੇ 50 ਰੁਪਏ, ਇਹ ਦਿੱਤੀ 120 ਦੀ, ਸਾਰੀਆਂ ਨੇ ਲੈਤੀ ਆਂਡਣਾ ਗੁਆਂਢਣਾ ਨੇ ਆਪਣੀਆਂ ਨੇ।
ਅੱਛਾ, ਤੂੰ ਤਾਂ ਭਾਈ ਫਿਰ ਬਾਹਲਾ ਖਰਚਾ ਕਰਦੇ ਹੋ ਹਰਪ੍ਰੀਤ।
ਹਾਂ
ਫਿਰ ਤਾਂ ਮੁੰਡਾ ਮੰਗ ਕੇ ਗਿਆ ਪੈਸੇ, ਕਹਿੰਦਾ ਮੈਨੂੰ ਲੋਕ ਆਂਹਦੇ ਨੇ ਤੈਨੂੰ ਪੈਸੇ ਨੀ ਭੂਆ ਤੇਰੀ ਖੁੱਲੇ ਦਿੰਦੀ। ਹੁਣ ਭਾਈ ਤੂੰ ਆਖਦੀ ਕਿ 120 ਦੀ ਕਮਾਈ ਆ ਲਈ ਇੱਕ ਮੂੰਗਫਲੀ।
ਭੂਆ ਫਿਰ ਹੁਣ ਖਾਣਾ ਪੀਣਾ ਤਾਂ ਸਮਾਨ ਹੈਗੀ, ਜੇ ਅਸੀਂ ਆਪਦੇ ਘਰੇ ਹੁੰਦੇ ਫਿਰ ਆਪਦੇ ਘਰੇ ਨਹੀਂ ਸੀ ਅਸੀਂ ਲੈਂਦੇ, ਹੁਣ ਅਸੀਂ ਸਮਾਨ ਕਿੱਥੋਂ ਲਈਏ ਫਿਰ? ਤੂੰ ਐਂ ਦੱਸ।
ਲੈ ਕੇ ਤਾਂ ਭਾਈ ਫਿਰ ਚੱਲ ਹੈਗਾ ਵੀ ਚੱਲ ਫਿਰ ਤੁਸੀਂ ਰਹਿਣੇ ਤਾਂ ਹੈਗੇ ਹੋ, ਫਿਰ ਇੰਨਾ ਖਰਚਾ ਵੀ ਨੀ ਨਾ ਲੋਟ ਆਉਂਦਾ ਹਰਪ੍ਰੀਤ ਕਰਿਆ ਆਪਣਾ।
ਹਾਂ ਦੇਖ ਖਰਚਾ ਤਾਂ ਭੂਆ ਹੋਊਗਾ ਜੇ ਤੂੰ ਸਾਨੂੰ ਰੱਖਣਾ ਹੈ, ਤੇ ਜੇ ਸਾਨੂੰ ਰੱਖਣਾ ਹੀ ਨਹੀਂ, ਤੂੰ ਆਪਦੀ ਧੀ ਨੂੰ ਜ਼ਮੀਨ ਦੇਣੀ ਹੈ, ਫਿਰ ਸਾਡਾ ਉਹ ਖੜਾ ਮੋਟਰਸਾਈਕਲ, ਅਸੀਂ ਭੂਆ ਵਗ ਜਾਂਦੇ ਆ।
ਲੈ ਭਾਈ ਜੇ ਮੈਂ
ਹਾਂ ਲਿਆਵਾਂ ਭੂਆ ਬੈਗ?
ਰੱਖਣੇ ਆ ਫੇਰ ਹੀ ਤੁਹਾਨੂੰ ਮੈਂ ਆਪਦੇ ਕੋਲੇ ਲਿਆਈ ਹੈਗੀ, ਜੇ ਮੈਂ ਨਾ ਰੱਖਣੇ ਹੁੰਦੇ ਫਿਰ ਮੈਂ ਤੁਹਾਨੂੰ ਉਦੋਂ ਨਹੀਂ ਸੀ ਲਿਆਉਂਦੀ।
ਤੇ ਫਿਰ ਭੂਆ ਹੁਣ ਕਾਹਤੋਂ ਬਗਾਨੇ ਵਾਲੀਆਂ ਗੱਲਾਂ ਕਰਦੀ ਹੈਗੀ? ਹੁਣ ਤੂੰ ਐਂ ਕਹਿੰਦੀ ਆ ਕਿ ਤੁਸੀਂ ਖਰਚਾ ਕਰਦੇ ਹੋ, ਤੁਸੀਂ ਪੈਸੇ ਲਾਉਂਦੇ ਹੋ, ਮਾੜੇ ਮੋਟੇ ਤਾਂ ਪੈਸੇ ਭੂਆ ਲੱਗਦੇ ਹੁੰਦੇ ਆ। ਅਸੀਂ ਕਿਹੜਾ ਕੋਈ ਹੋਰ ਚੀਜ਼ ਖਾਂਦੇ ਆ, ਮੂੰਗਫਲੀ ਲੈ ਕੇ ਆਂਦੀ ਆ, ਤੂੰ ਵੀ ਖਾਵੇਂਗੀ ਹੈ ਨਾ?
ਬਗਾਨੇ ਵਾਲੀਆਂ ਖਾਊਂ ਤਾਂ ਮੈਂ ਹੈਗੀ, ਬਗਾਨੇ ਵਾਲੀਆਂ ਗੱਲਾਂ ਤਾਂ ਦੇਖ ਆਏਂ ਹੁੰਦੀਆਂ ਨੇ। ਜੇ ਆਪਣੇ ਕਿਹੜਾ ਦਾ ਸਕਾ ਕੋਈ ਪੁੱਤ ਹੁੰਦਾ ਜਾਂ ਸਕੀ ਨੂੰਹ ਹੁੰਦੀ ਹੈ, ਉਹਨੂੰ ਕਿਹੜਾ ਆਪਾਂ ਫੇਰ ਆਈਂ ਦੇਈ ਜਾਂਦੇ ਹੁੰਦੇ ਆ, ਉਹਨੂੰ ਵੀ ਆਪਾਂ ਹੱਥ ਘੁੱਟ ਕੇ ਦਿੰਦੇ ਆ ਨਾ ਪੈਸੇ।
ਚੱਲ ਕੋਈ ਨੀ ਭੂਆ, ਹੱਥ ਘੁੱਟ ਕੇ ਦਿੰਨੀ ਆ, ਸਾਨੂੰ ਕਿੱਥੇ ਦਿੰਨੀ ਆ ਤੂੰ ਆਮ। ਮੈਂ ਤੈਨੂੰ ਦੱਸਾਂ, ਰਾਜਵੀਰ ਜਿੰਨੇ ਤਾਂ ਤੂੰ ਸਾਨੂੰ ਦਿੰਦੀ ਵੀ ਨਹੀਂ ਜਿੰਨੇ ਆਦੀ ਧੀ ਨੂੰ ਦਿੰਨੀ ਐ।
ਨਾ ਐਵੇਂ ਤੈਨੂੰ ਭੁਲੇਖਾ ਹੈ ਹਰਪ੍ਰੀਤ, ਜੇ ਰਾਜਵੀਰ ਨੂੰ ਫਿਰ ਮੈਂ ਕਿੰਨਾ ਕੁ ਦੇ ਦਿੰਦੀ ਆ, ਕਿੱਦੇ ਆਉਂਦੀ ਆ ਸਮਾਨ, ਤੁਹਾਡੇ ਸਾਹਮਣੇ ਲੀੜਾ ਕੱਪੜਾ ਦਿੰਨੀ ਆ, ਤੁਹਾਡੇ ਸਾਹਮਣੇ ਜਾਂਦੀ ਨੂੰ 100 ਰੁਪਈਆ ਦਿੰਨੀ ਆ, ਕਿ ਮੈਂ ਕਿਹੜਾ ਕੋਈ ਚੋਰੀਆਂ ਦਿੰਨੀ ਆ?
ਹਾਂ ਨਾ ਫਿਰ ਮੈਂ ਮੂੰਗਫਲੀ ਲੈ ਆਈ, ਫਿਰ ਅਸੀਂ ਉਹਦੇ ਕੋਲੇ ਵੀ ਜਾ ਕੇ ਆਵਾਂਗੇ, ਸਮਾਨ ਫੜਾ ਆਵਾਂਗੇ।
ਫੜਾਇਓ, ਚਲ ਕੋਈ ਨਾ ਫਿਰ ਖਾ ਲਓ।
ਹਾਂ ਨਾ ਖਾਵਾਂਗੇ ਅਸੀਂ, ਜੇ ਤੈਨੂੰ ਉਹ ਹੈ ਵੀ ਤੁਸੀਂ ਖਾ ਲਓਗੇ।
ਮੈਂ ਆਈ ਆ ਗਈ ਆ ਵੀ ਕਿੰਨਾ ਚਿਰ ਤਾਂ
ਐ ਕਰ, ਆ ਫੜ ਭੂਆ, ਰਾਜਵੀਰ ਨੂੰ ਦੇ ਦੀ, ਫਿਰ ਅਸੀਂ ਤਾਂ ਖਾਂਦੀ ਨਹੀਂ।
ਰਾਜਵੀਰ ਨੂੰ ਕਿਉਂ ਦੇ ਦਾਂਗੇ? ਚੱਲ ਕਿਤੇ ਹੁਣ ਲੈ ਲਈ ਤੁਸੀਂ ਆਪਦੀ ਖਾਣ ਖਾਤਰ, ਤੁਸੀਂ ਖਾਇਓ ਫਿਰ ਹੁਣ। ਚੱਲ ਕੋਈ ਨਾ, ਰਾਜਵੀਰ ਨੂੰ ਆਪਾਂ ਹੋਰ ਲਿਆਵਾਂਗੇ। ਐਂ ਤਾਂ ਮੈਂ ਆਏ ਆਦੀ ਆ ਵੀ ਮਾੜਾ ਜਿਹਾ ਪੁੱਛ ਕੇ ਨਾ ਮੈਨੂੰ ਫੇਰ ਚੀਜ਼ ਲਿਆ ਕਰੋ।
ਭੂਆ ਹੁਣ ਤੂੰ ਤਾਂ ਕਹਿੰਦੀ ਵੀ ਮੇਰੇ ਸਾਈਨ ਕਰਾ ਥਾਂ ਥਾਂ ਤੇ। ਹੁਣ ਜਦੋਂ ਮੈਨੂੰ ਉਹਨਾਂ ਨੇ ਇੱਕ ਪਾਸੇ ਤਾਂ ਤੂੰ ਐ ਕਹਿ ਦਿੰਦੀ ਸਾਰਿਆਂ ਨੂੰ ਕਿ ਮੈਂ ਹਰਪ੍ਰੀਤ ਨੂੰ ਆਦੀ ਨੂੰਹ ਮੰਨਦੀ ਆ, ਫਿਰ ਜੋ ਨੂੰਹ ਮੰਨਦੀ ਆ, ਨੂੰਹ ਵਾਲਾ ਦਰਜਾ ਵੀ ਦੇ ਦੇ ਹੁਣ।
ਦਰਜਾ ਭਾਈ ਹੁਣ ਪਹਿਲਾਂ ਮੈਂ ਮੁੰਡੇ ਨੂੰ ਵੀ ਆਖਿਆਗਾ, ਮੈਂ ਕਿਹਾ ਭਾਈ ਦੇਖ ਮੇਰੇ ਕੋਲੇ ਵਧੀਆ ਰਹੋ, ਵਧੀਆ ਕੰਮ ਕਰੋ, ਆਪਦਾ ਘਰ ਬਾਰ ਸਮਝ ਕੇ ਦੇਖ ਸਾਰਾ ਕੰਮ ਕਰੋ, ਆਪਦੀ ਕਬੀਲਦਾਰੀ ਤੋਰੋ।
ਹੂੰ ਹੂੰ
ਵੀ ਮੈਂ ਭਾਈ ਜੇ ਤੁਸੀਂ ਬਾਹਲਾ ਕਰਦੇ ਹੋ, ਮੈਂ ਤੁਹਾਡੇ ਅੱਧਾ ਵਾਹਣ ਨਾਉ ਲਵਾ ਦੂੰਗੀ।
ਤੂੰ ਅੱਧਾ ਵਾਹਣ ਲਵਾ ਦੇਂਗੀ ਸਾਡੇ ਨਾਲ?
ਲਵਾ ਦੂੰ ਭਾਈ, ਵੀ ਜੇ ਤੁਹਾਨੂੰ ਹੁਣ ਮੇਰੇ ਤੇ ਨਹੀਂ ਯਕੀਨ ਆਉਂਦਾ ਵੀ ਇਹ ਰਾਜਵੀਰ ਨੂੰ ਦੇਊਗੀ।
ਗੱਲ ਯਕੀਨ ਦੀ ਨਹੀਂ ਭੂਆ, ਦੇਖ ਸਾਨੂੰ ਵੀ ਪਤਾ ਹੈ ਵੀ ਸਾਨੂੰ ਤੂੰ ਅੱਧੀ ਦੇਵੇਂਗੀ, 15 ਕਿੱਲਿਆਂ ਚੋਂ 7.5 ਕਿੱਲੇ ਦੇਵੇਂਗੀ, ਅੱਧਾ ਤਾਂ ਤੂੰ ਰਾਜਵੀਰ ਨੂੰ ਦੇਵੇਂਗੀ।
ਰਾਜਵੀਰ ਨੂੰ ਜੇ ਭਾਈ ਤੁਸੀਂ ਰਾਜਵੀਰ ਨਾਲ ਵਧੀਆ ਵਰਤੇ, ਵਧੀਆ ਉਹਦੀਆਂ ਨਾਨਕ ਛੱਕਾਂ ਭਰੀਆਂ, ਵਧੀਆ ਜਾਇਆ ਕਰੋਗੇ ਤੇ ਦਹਾ ਦੇਵੋਗੇ ਵਿਆਹ ਤਿਉਹਾਰ, ਆਪੀ ਸਾਨੂੰ ਦੇ ਕੇ ਜਾਊਗੀ।
ਚੱਲ ਕੋਈ ਨੀ ਭੂਆ, ਅਸੀਂ ਤਾਂ ਜਾ ਆਵਾਂਗੇ, ਫੜਾ ਆਵਾਂਗੇ ਸਮਾਨ, ਜਿਵੇਂ ਤੂੰ ਕਹਿੰਦੀ ਅਸੀਂ ਤਾਂ ਉਵੇਂ ਕਰ ਲਾਂਗੇ। ਗੱਲ ਕਰ ਤੂੰ ਵਾਅਦੇ ਦੀ ਪੱਕੀ ਰਹੀਂ। ਲੈ ਭੂਆ ਕੋਈ ਨੀ, ਅਸੀਂ ਤਾਂ ਘੱਟ ਖਾ ਲਾਂਗੇ, ਜਿਹੜੀ ਆਪਣੀ ਪਈ ਐ ਉਹ ਖਾ ਲਾਂਗੇ। ਆ ਫਿਰ ਰਾਜਵੀਰ ਖਾਤਰ ਹੀ ਰੱਖ ਲੈਣੀ ਆ ਮੈਂ।
ਚੱਲ ਰੱਖ ਦੇ ਭਾਈ, ਜੇ ਤੇਰਾ ਇੰਨਾ ਮੋਹ ਪਿਆਰਾ ਰਾਜਵੀਰ ਨਾਲ ਵੀ ਆਪਾਂ ਉਹਨੂੰ ਦੇ ਆਵਾਂਗੇ, ਰੱਖ ਲਾ।
ਹਾਂ
ਤੇ ਜੇ ਭਾਈ ਤੁਸੀਂ ਖਾਣੀ ਆ, ਚੱਲ ਕੋਈ ਨਾ, 120 ਰੁਪਏ ਦੀ ਹੋਰ ਆਊਗੀ ਕਿਲੋ, ਹੋਰ ਲੈ ਲਾਂਗੇ।
ਬਸ ਕੱਲੀ ਮੂੰਗਫਲੀ ਦੇ ਕੇ ਆਵਾਂਗੇ ਹੁਣ ਆਪਾਂ।
ਨਾ ਫਿਰ ਆਪਾਂ ਹੁਣ ਹੋਰ ਨੀ ਸਮਾਨ ਦੇ ਕੇ ਆਵਾਂਗੇ, ਖੋਆ ਵੀ ਕੱਢਾਂਗੇ, ਗਾਜਰ ਜਾਂ ਗਾਜਰ ਪਾ ਕੱਢ ਲਾਂਗੇ, ਨਹੀਂ ਖੋਆ ਕੱਢ ਲਾਂਗੇ, ਉਹ ਵੀ ਲੈ ਜਾਓ।
ਹਾਂ ਹਾਂ
ਫਿਰ ਆਏ ਹੁਣ ਤੁਸੀਂ ਅਗਲਾ ਆਏ ਆਖੂਗਾ ਵੀ ਬਗਾਨੀ ਭਰਜਾਈ ਆ, ਬਗਾਨਾ ਭਰਾ ਗਾ, ਪਰ ਤਾਂ ਨੀ ਸਮਾਨ ਮੈਨੂੰ ਪੂਰਾ ਦੇ ਕੇ ਗਏ।
ਦੇਖ ਭੂਆ, ਕਹਿਤਾ ਨਾ ਬਗਾਨੇ, ਤੂੰ ਸਾਨੂੰ ਬਗਾਨੇ ਮੰਨਦੀ ਐ, ਆਪਦੇ ਤਾਂ ਤੂੰ ਕਦੇ ਸਾਨੂੰ ਮੰਨੇ ਨਹੀਂ। ਅਸੀਂ ਤੇਰੇ ਨਾ ਭਤੀਜਾ ਤੇ ਭਤੀਜ ਨੂੰ ਆ, ਤੇਰਾ ਖੂਨ ਐ।
ਮੈਂ ਨਹੀਂ ਤੈਨੂੰ ਕਹਿੰਦੀ ਵੀ ਬਗਾਨੇ, ਲੋਕ ਆਖਣਗੇ, ਉਹ ਤਾਂ ਦਰਾਣਾ ਸਾਨਾ ਆਖੂਗਾ ਵੀ ਪਤਾ ਨਹੀਂ ਬਗਾਨੇ ਮੰਨ ਕੇ ਵੀ ਤਾਂ ਨੀ ਸਮਾਨ ਘੱਟ ਦੇ ਕੇ ਜਾਂਦੇ ਨੇ।
ਹਾਂ ਨਹੀਂ ਭੂਆ, ਮਨ ਚ ਤਾਂ ਤੇਰੇ ਬਗਾਨੀ ਆ ਅਸੀਂ। ਰਹਿੰਦਾ ਤੈਨੂੰ ਐ ਵੀ ਜੇ ਮੇਰਾ ਪੁੱਤ ਹੁੰਦਾ, ਮੇਰੀ ਨੂੰਹ ਹੁੰਦੀ, ਐ ਹੁੰਦਾ, ਇਹ ਮੇਰਾ ਭਤੀਜਾ ਤੇ ਭਤੀਜ ਨੂੰਹ ਐ, ਬਗਾਨੇ ਤਾਂ ਤੂੰ ਮੰਨਦੀ ਐ। ਐ ਕਰ, ਬਗਾਨੇ ਇੱਕ ਵਾਰੀ ਬਗਾਨੇ ਸ਼ਬਦ ਕੱਢ ਕੇ ਦੇਖ ਲੈ, ਤੂੰ ਆਪਦੇ ਮੰਨ ਕੇ ਦੇਖ ਲੈ ਸਾਨੂੰ ਵੀ ਮੇਰੇ ਨੂੰਹ ਪੁੱਤ ਹੈ, ਫੇਰ ਤੈਨੂੰ ਪਤਾ ਲੱਗੂ, ਫੇਰ ਸਾਡਾ ਮੋਹ ਕਰਨ ਲੱਗੇਗੀ, ਐ ਨਹੀਂ ਲੱਗਦੀ। ਅਸੀਂ ਤਾਂ ਭੂਆ ਤੇਰਾ ਵਾਧੂ ਕਰਦੇ ਆਂ।
ਮੈਂ ਤਾਂ ਭਾਈ ਮੋਹ ਕਰਕੇ ਲਿਆਈਆਂ ਸੋਨੂੰ ਹਰਪ੍ਰੀਤ, ਫੇਰ ਤੁਹਾਡੀ ਮਰਜ਼ੀ ਹੈ। ਜੇ ਭਾਈ ਸੋਨੂੰ ਐਂ ਲੱਗਦਾ ਵੀ ਜੇ ਕੋਈ ਮਨ ਚ ਤੁਹਾਡੇ ਢਿੱਡ ਚ ਬੇਈਮਾਨੀ ਲੱਗਦੀ ਹੈ ਵੀ ਪਤਾ ਨਹੀਂ ਭੂਆ ਆਪਣਾ ਮੋਹ ਨਹੀਂ ਕਰਦੀ।
ਨਾ ਐ ਤਾਂ ਕੋਈ ਗੱਲ ਨਹੀਂ ਭੂਆ। ਚੱਲ ਮੈਂ ਭੂਆ ਚਾਹ ਬਣਾਉਣੀ ਆ, ਚੰਗਾ।
ਚੱਲ ਬਣਾ ਲਾ ਭਾਈ।
ਚੰਗਾ।
ਲੈ, ਇਹ ਤਾਂ ਹੁਣ ਕਹਿ ਰਾਂ ਕਹਿੰਦੀ ਆ, ਮੇਰੇ ਅੱਧੇ ਜ਼ਮੀਨ ਨਾਂ ਲਵਾ ਦੇ ਭੂਆ ਸਾਰੀ, ਵੀ ਤੈਨੂੰ ਭਾਈ ਕਹਿ 7 ਕਿੱਲਿਆਂ ਦੀ ਹਾਂ ਕਰਤੀ ਵੀ ਤੇਰੇ ਅੱਧੀ ਨਾਂ ਲਵਾ ਦੂੰਗੀ ਸਾਰੀ ਜ਼ਮੀਨ। ਤਾਂ ਆਪਾਂ ਆਪਦੇ ਮੁੰਡੇ ਦੇ ਵੀ ਨਹੀਂ ਸਕੇ ਦੇ ਨਾਂ ਲਵਾਉਂਦੇ, ਜਮਾ ਕਿਹੜਾ ਆਪਦਾ ਜਮਾ ਕੋਈ ਆਪਦਾ ਲਹੂ ਹੁੰਦਾ। ਚੱਲ ਕੋਈ ਨਾ, ਬਾਹਲਾ ਕਰਨਗੇ, ਅੱਧੀ ਨਾਂ ਲਵਾ ਦੂੰ।
ਲੈ ਬੇਬੇ ਹੋਰਾਂ ਨੂੰ ਆਈ ਜਾਂਦੀ ਹੈਗੀ। ਨਾਲੇ ਮੈਂ ਦੱਸਿਆ ਸੀਗਾ ਚੰਗਾ ਭਲਾ ਵੀ ਮੈਂ ਆਉਣੀ ਆ, ਪਤਾ ਨਹੀਂ ਕਿੱਧਰ ਜਾਂਦੀ ਆ। ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ।
ਤੂੰ ਹੋਰਾਂ ਨੂੰ ਆਈ ਜਾਂਦੀ ਸੀ, ਕਿਤੇ ਜਾਂਦੀ ਸੀ?
ਨਾ ਜਾਂਦੀ ਨਹੀਂ ਸੀ ਪੁੱਤ, ਮੈਂ ਤਾਂ ਤੈਨੂੰ ਐਂ ਭਲਾ ਦੱਸਣ ਆਈ ਐ। ਮੈਂ ਕਿਹਾ ਰਾਜ ਉਹਦੇ ਕੋਲੇ ਨਾ ਦੱਸਦੀ ਆਪਣੀ ਹਰਪ੍ਰੀਤ ਕੋਲੇ ਵੀ ਮੈਂ ਬੇਬੇ ਕੋਲੇ ਫੋਨ ਲਾਇਆ ਸੀ, ਉਹ ਤਾਂ ਲੋਹੜੀ ਨੂੰ ਤਿਆਰ ਹੋਏ ਬੈਠੇ ਨੇ ਤੇਰੇ ਕੋਲੇ।
ਅੱਛਾ, ਡਰਾਈ ਦਿੱਤਾ ਸੀ। ਮੈਂ ਆਖਿਆ ਪਤਾ ਨਹੀਂ ਕੀ ਗੱਲ ਹੋ ਗਈ, ਪਤਾ ਨਹੀਂ ਬੇਬੇ ਡਰਦੀ ਆ ਕਾਹਤੋਂ ਕਹਿੰਦੀ ਹੈਗੀ ਵੀ ਹਰਪ੍ਰੀਤ ਕੋਲੇ ਨਾ ਦੱਸੀ।
ਹਾਂ, ਫਿਰ ਮੈਂ ਆਖਿਆ, ਮੈਂ ਕਿਹਾ ਕੀ ਆ ਤੇਰੇ ਪੁੱਤ ਕਿਤੇ ਤੂੰ ਮੂੰਹ ਚੋਂ ਕੱਢ ਦੇ ਵੀ ਮੈਂ ਬੇਬੇ ਕੋਲੇ ਫੋਨ ਲਾਇਆ ਸੀ, ਮੈਂ ਦੱਸਿਆ ਸੀ।
ਨਾ ਲੋਹੜੀ ਨੂੰ ਲੋਹੜੀ ਲੈ ਕੇ ਮੇਰੇ ਕੋਲੇ ਆਉਂਦੇ ਸੀ?
ਹਾਂ, ਤੇਰੇ ਕੋਲੇ।
ਬੇਬੇ ਤੂੰ ਮੈਨੂੰ ਫਿਰ ਉਹਦੀ ਦੱਸ ਦਿੰਦੀ ਫੋਨ ਤੇ।
ਫਿਰ ਮੈਂ ਪੁੱਤ ਤੈਨੂੰ ਆਏ ਹੋ ਗਿਆ ਮੈਨੂੰ, ਮੈਂ ਕਿਹਾ ਚੱਲ ਮੈਨੂੰ ਮਿਲ ਜਾਏਗੀ, ਮੈਂ ਕਿਹਾ ਚੱਲ ਇਹਦਾ ਫਿਰ ਤੈਨੂੰ ਮਿਲਿਆ ਆਉਣਗੇ।
ਚੱਲ ਐਂ ਕਹਿ ਦੂੰਗੀ ਮੈਂ ਤਾਂ ਚਾਣ ਚੱਕ ਹੀ ਆ ਗਈ ਹੋਈ, ਚੱਲ ਦੱਸਦੀ ਨਹੀਂ ਹੈਗੀ ਵੀ ਗੱਲ ਹੋਈ ਸੀ ਆਪਣੀ।
ਹਾਂ, ਤੂੰ ਦੱਸੀ ਨਾ ਹੁਣ, ਕੋਈ ਗੱਲ ਨਾ ਕਰੀ, ਫਿਰ ਆਏ ਆਖਣਗੇ ਵੀ ਸਾਥੋਂ ਭੂਆ ਚੋਰੀ ਰੱਖਦੀ ਐ।
ਹਾਂ, ਚੱਲ ਕੋਈ ਨੀ ਬੇਬੇ, ਇੰਨਾ ਵੀ ਨਾ ਥੱਲੇ ਲੱਗਿਆ ਕਰ।
ਹੈਂ, ਫਿਰ ਤੈਨੂੰ ਪਤਾ ਨਹੀਂ। ਚੱਲ ਕੋਈ ਨਾ ਭਾਈ, ਇੰਨਾ ਨੀ ਖਰ ਮੈਂ ਉਹ ਕਰਦੀ, ਫਿਰ ਤਾਂ ਵੀ ਐ ਤਾਂ ਮਾੜਾ ਮੋਟਾ ਤਾਂ ਰਾਜਵੀਰ ਰੱਖਣੀ ਪੈਂਦਾਗਾ।
ਹਾਂ, ਰੱਖਣਾ ਤਾਂ ਪੈਂਦਾ। ਚੱਲ ਕੋਈ ਨੀ ਬੇਬੇ, ਬਾਹਲੀ ਨਾ ਟੈਨਸ਼ਨ ਲਿਆ ਕਰ। ਕਿੱਥੇ ਆ ਤੇਰੀ ਨੂੰਹ? ਲਿਆ ਬੋਲ ਮਾਰ।
ਕੁੜੇ ਹਰਪ੍ਰੀਤ, ਆਓ ਆ ਗਈ ਲੈ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਬਈ, ਸਤਿ ਸ੍ਰੀ ਅਕਾਲ।
ਬਈ ਫੋਨ ਫਾਨ ਕਰੀ ਨਹੀਂ ਤਾਂ ਦੱਸੀ ਨਹੀਂ ਜਮਾ ਆਉਣ ਦਾ। ਬੇਬੇ ਨਾ ਭੂਆ, ਅਸੀਂ ਤਾਂ ਦੇਖ ਲੋਹੜੀ ਦੀ ਤਿਆਰੀ ਕਰੀ ਜਾਂਦੇ ਆਪਾਂ ਤਾਂ, ਤੂੰ ਕਹਿੰਦੀ ਸੀ ਲੋਹੜੀ ਫੜਾਇਓ ਜਾ ਆਇਓ, ਤੇ ਤਾਂ ਦੱਸੀ ਨਹੀਂ ਵੀ ਰਾਜਵੀਰ ਆਉਂਦੀ ਆ।
ਮੈਂ ਤਾਂ ਨਾ ਉਹੀ ਚਾਣ ਚੱਕ ਹੀ ਆ ਗਈ।
ਨਾ ਪੁੱਤ, ਮੈਨੂੰ ਕੀ ਪਤਾ ਸੀ ਵੀ ਇਹ ਆਊਗੀ, ਇਹ ਤਾਂ ਮੈਂ ਚਾਨ ਚੱਕ ਜੀ ਆ ਰਹੀ, ਮੇਰਾ ਜੀ ਕਰਿਆ, ਕਹਿੰਦੀ ਮੈਂ ਆਖਿਆ ਮੈਂ ਮਿਲਿਆ ਵਾਂ।
ਨਾ ਮੈਨੂੰ ਆਏ ਸੀਗਾ ਭਾਈ, ਮੈਂ ਕਿਹਾ ਕੌਣ ਆਊਗਾ ਹੁਣ, ਉਹੀ ਗੱਲ ਲੋਹੜੀ ਲੈ ਕੇ ਜਦੋਂ ਕੋਈ ਪਹਿਲਾਂ ਨਹੀਂ ਆਇਆ ਹੁਣ ਕੀ ਆਊਗਾ, ਤਾਂ ਕਰਕੇ ਮੈਂ ਤਾਂ ਆਪ ਹੀ ਆ ਗਈ। ਮੈਂ ਕਿਹਾ ਚੱਲ ਬੇਬੇ ਦਾ ਪਤਾ ਲੈ ਆਵਾਂ।
ਪਹਿਲਾਂ ਕਿਉਂ ਨਹੀਂ ਆਏ ਤੇਰੇ ਕੋਲੇ? ਆਈ ਵਾਰ ਤਾਂ ਤੇਰੇ ਕੋਲੇ ਜਾ ਕੇ ਆਉਨੇ ਆਏ, ਕਿਉਂ ਕਰਦੀ ਹੁੰਨੀ ਐ ਤੂੰ? ਤੂੰ ਸਾਨੂੰ ਆਪਦੇ ਕਿਉਂ ਨਹੀਂ ਸਮਝਦੀ?
ਮੈਨੂੰ ਤਾਂ ਯਾਦ ਨਹੀਂ ਕਦੋਂ ਜਾ ਕੇ ਆਉਨੇ ਹੋ। ਲੋਹੜੀ ਵੇਲੇ ਕਦੋਂ ਗਏ ਬੇਬੇ? ਲੋਹੜੀ ਤੋਂ ਜਾਂ ਤਾਂ ਬਾਅਦ ਜਾਂਦੇ ਹੁੰਦੇ ਆ ਜਾਂ ਪਹਿਲਾਂ ਜਾਂਦੇ ਹੁੰਦੇ ਆ।
ਪੁੱਤ ਬਸ ਫਿਰ ਕੰਮ ਕਰਨ ਲੱਗ ਜਾਂਦੇ ਨੇ, ਕਦੀ ਕਬਰੀਕਾ ਹੋ ਜਾਂਦਾ ਹੈਗਾ।
ਮੇਰੀ ਗੱਲ ਐ ਸੁਣ ਰਾਜਵੀਰ, ਪਿਛਲੀ ਲੋਹੜੀ ਨਹੀਂ ਸਾਥੋਂ ਜਾਇਆ ਗਿਆ। ਦੇਖ ਭੂਆ ਆਪਣੇ ਰਿਸ਼ਤੇਦਾਰੀ ਚ ਗਾਹਾਂ ਦੀ ਗਾਹਾਂ ਹੋ ਗਈ ਸੀ, ਮਰਗਤ ਹੋ ਗਈ ਸੀ ਹੈ, ਤੇ ਉਦੋਂ ਸਾਨੂੰ ਭੂਆ ਨੇ ਰੋਕਤਾ ਸੀ ਤਾਂ ਬਈ ਉਦੋਂ ਵੀ ਆਉਂਦੇ ਸੀ।
ਹਾਂ, ਮਰਗ ਤਾਂ ਹੋ ਗਈ ਸੀ ਪੁੱਤ, ਗਾਹਾਂ ਦੀ ਗਾਹਾਂ ਫਿਰ ਕੀ ਕਰਗੇ।
ਨਾ ਚੱਲ ਕੋਈ ਨਹੀਂ, ਇੱਥੇ ਆਈ ਆ ਹੁਣ ਮੈਨੂੰ ਇੱਥੇ ਆਈ ਇਹਨੂੰ ਲਿਆ ਦੇ ਸਮਾਨ ਜਿਹੜਾ ਲਿਆਉਣਾ ਹੋਇਆ, ਨਾਲੇ ਤਾਂ ਮੈਂ ਉਹੀ ਗੱਲ ਬੇਬੇ ਦਾ ਪਤਾ ਲੈ ਜੂੰਗੀ, ਨਾਲੇ ਦੋ ਰਾਤਾਂ ਕੱਟ ਜੂੰਗੀ।
ਹਾਂ ਚੱਲ ਕੋਈ ਨਾ ਭਾਈ ਵਧੀਆ।
ਅੱਛਾ ਰਹੋਗੇ ਤੇ ਫਿਰ ਤੁਸੀਂ ਬੱਚੇ ਨਹੀਂ ਲੈ ਕੇ ਆਏ ਨਾਲ, ਜਵਾਕ ਕੋ ਛੱਡੇ ਘਰੇ?
ਬੱਚੇ ਤਾਂ ਭੂਆ ਕੋਲੇ ਗਏ ਹੋਏ ਨੇ।
ਅੱਛਾ ਹਜੇ
ਫਿਰ ਛੁੱਟ
ਹਾਂ, ਅਸੀਂ ਜਾਵਾਂਗੇ ਲੋਹੜੀ ਲੈ ਕੇ, ਨਾਲੇ ਜਵਾਕਾਂ ਨੂੰ ਲੈ ਆਵਾਂਗੇ, ਨਾਲੇ ਲੋਹੜੀ ਫੜਾ ਆਵਾਂਗੇ।
ਹਾਂ ਛੁੱਟੀਆਂ ਨੇ ਹਜੇ ਹਰਪ੍ਰੀਤ, ਛੁੱਟੀਆਂ ਦਾ ਕਰਕੇ ਫੇਰ।
ਹਜੇ ਚੱਲੀ ਜਾਂਦੀਆਂ ਬੇਬੇ ਛੁੱਟੀਆਂ।
ਹਾਂ ਛੁੱਟੀਆਂ ਨੇ ਫੇਰ ਭਾਈ।
ਨਾ ਕੋਈ ਨਹੀਂ ਉਹ ਤਾਂ ਚੱਲ ਬਈ ਮੈਂ ਚਾਹ ਪਾਣੀ ਬਣਾਉਣੀ, ਤੁਸੀਂ ਕਰੋ ਮਾਵਾਂ ਧੀਆਂ ਗੱਲਾਂ।
ਬਣਾ ਲਿਆ ਜਾ।
ਦੇਖ ਕੇ ਭੱਜ ਕੇ ਆਈ ਰਾਜਵੀਰ, ਮੂੰਹ ਤਾਂ ਵਧੀਆ ਕਰਦੀ ਆ, ਮੈਨੂੰ ਐ ਲੱਗਦਾ ਹੈਗਾ।
ਮੋਹ ਤਾਂ ਕਰਦੀ ਐ ਬੇਬੇ, ਗੱਲ ਕਰ ਮੋੜ ਤੋੜ ਜੇ ਵਾਲੇ ਕਰਦੀ ਐ।
ਮੋੜ ਤੋੜ ਦਾ ਪੁੱਤ ਫਿਰ ਤੈਨੂੰ ਪਤਾ ਕੁਛ ਤਾਂ ਇਹਦਾ ਸੁਭਾਅ ਹੀ ਐਸਾ ਹੈਗਾ ਮੋੜ ਤੋੜ ਕਰਨ ਦਾ।
ਸੁਭਾਅ ਤਾਂ ਚੱਲ ਹੈਗਾ, ਉਹੀ ਗੱਲ ਮੈਂ ਹੀ ਨੀ ਝੱਲਦੀ ਝੁਲਦੀ ਹੈਗੀ, ਸੁਭਾਅ ਸੁਭੂ ਇਹ ਜੇ ਤੂੰ ਹੀ ਝੱਲੀ ਜਾਂਦੀ ਐ।
ਪੁੱਤ ਫਿਰ ਕੀ ਕਰੀਏ ਐ, ਫਿਰ ਹੁਣ ਪੁੱਤ ਮਾੜਾ ਜਿਹਾ ਤੈਨੂੰ ਵੀ ਨੀਵੀਂ ਹੋਣਾ ਪਊਗਾ ਤੇ ਮੈਨੂੰ ਵੀ ਹੋਣੀ ਪਊ।
ਮੈਂ ਤਾਂ ਬੇਬੇ ਨੀਵੀਂ ਆ।
ਨਹੀਂ ਅਗਲੇ ਕੋਲੇ ਕਿਸੇ ਕੋਲੇ ਪੁੱਤ ਕੋਈ ਨਹੀਂ ਰਹਿੰਦਾ ਆਪਦਾ ਘਰ ਬਾਰ ਛੱਡ ਕੇ।
ਤੈਨੂੰ ਨੀ ਪਤਾ ਬੇਬੇ, ਹਰੇਕ ਗੱਲ 'ਚ ਕੋਈ ਨਾ ਕੋਈ ਰਾਜ ਹੁੰਦਾ। ਅੱਜ ਕੱਲ ਤਾਂ ਇਹੋ ਜਿਹਾ ਟਾਈਮ ਆ, ਅਗਲਾ ਆਪਦੇ ਸਕੇ ਮਾਂ ਪਿਓ ਨੂੰ ਵੀ ਨਹੀਂ ਸਿਆਣਦਾ।
ਇਹ ਤਾਂ ਗੱਲ ਠੀਕ ਆ, ਤਾਂ ਉਹੀ ਗੱਲ ਮੰਗੂ ਜਿਵੇਂ ਭਾਈ ਕਿਹੜਾ ਉਹਦਾ ਕੋਈ ਸਕਾ ਪੁੱਤ ਹੁੰਦਾ, ਉਹ ਵੀ ਇੱਕ ਵੇਲੇ ਧੱਕੇ ਹੀ ਦੇ ਦਿੰਦਾ ਹੈਗਾ ਮਾਂ ਪਿਓ ਨੂੰ।
ਤਾਂ ਹੀ ਤਾਂ ਮੈਨੂੰ ਸਾਰਾ ਦਿਨ ਕਲਪਨਾ ਲੱਗੀ ਰਹਿੰਦੀ ਹੈਗੀ।
ਕੋਈ ਨਾ ਇੰਨੀ ਨਾ ਕਲਪਨਾ ਕਰਿਆ ਕਰ।
ਚੱਲ ਬਾਕੀ ਸਿਰੇ ਬੇਬੇ ਇਹ ਤਾਂ ਕਰਮਾਂ ਦੀਆਂ ਗੱਲਾਂ ਨੇਗੀਆਂ।
ਹੈ ਤਾਂ ਭਾਈ ਕਰਮਾਂ ਦੀਆਂ ਗੱਲਾਂ, ਕੋਈ ਨਾ ਹਜੇ ਤੇ ਤਾਂ ਰਾਜਵੀਰ ਪੁੱਤ ਵਧੀਆ ਨੇ, ਹਜੇ ਗਾਹਾਂ ਕਿਸੇ ਨੇ ਭਾਈ ਦੇਖਿਆ ਨਹੀਂ ਹਨਾ।
ਜੇ ਤਾਂ ਬੇਬੇ ਵਧੀਆ ਰਹਿਣਗੇ ਫੇਰ ਤਾਂ ਘਰ-ਬਾਰ ਸਾਂਭ ਲੈਣਗੇ, ਜੇ ਉਹੀ ਗੱਲ ਬੈਬਤਾਈਆਂ ਕਰਨ ਲੱਗੇ ਮੈਂ ਤਾਂ ਉਦੀ ਚੁਕਾ ਦੂੰ ਜੁੱਲੀ ਬਿਸਤਰਾ।
ਹੁਣ ਇਹ ਤਾਂ ਰਾਜਵੀਰ ਮੈਂ ਕਿਤੇ ਸੁਣਦੀ ਵੀ ਨਾ ਹੋਵੇ ਹਰਪ੍ਰੀਤ, ਇਹ ਤਾਂ ਹੁਣ ਐਂ ਕਹਿੰਦੇ ਨੇ ਕਿ ਸਾਡੇ ਕਿ ਅੱਧਾ ਵਾਹਣ ਨਾ ਲਵਾ ਦੇ।
ਬੇਬੇ ਆ ਕੰਮ ਨਾ ਕਰਦੀ ਤੂੰ, ਕਮਲੀ ਹੋਈ ਆ, ਤੇਰਾ ਉਹੀ ਗੱਲ ਦਿਮਾਗ ਖਰਾਬ ਹੋ ਰਿਹਾ। ਅੱਧੀ ਜ਼ਮੀਨ ਨਾਲ ਲਵਾ ਕੇ ਤੇ ਤੇਰੇ ਕੋਲੇ ਕੀ ਰਹਿ ਜਾਊਗਾ?
ਇਹਨਾਂ ਤਾਂ ਭਾਈ ਦੋ ਵਾਰੀ ਗੱਲ ਛੇੜ ਲਈ ਮੇਰੇ ਕੋਲੇ ਤਾਂ, ਕਿਤੇ ਤਾਂ ਹਰਪ੍ਰੀਤ ਕਹਿ ਦਿੰਦੀ ਹੈਗੀ, ਕਿਤੇ ਉਹ ਦੇਖ ਗਰਲਾਲ ਕਹਿ ਦਿੰਦਾ ਗਾ।
ਜੇ ਤਾਂ ਹੁੰਦਾ ਮੇਰਾ ਭਰਾ ਫੇਰ ਤਾਂ ਹੁੰਦੀ ਜ਼ਮੀਨ ਉਹਦੀ, ਹੁਣ ਜ਼ਮੀਨ ਬੇਬੇ ਸਾਰੀ ਮੇਰੀ ਐ।
ਤੇਰੀ ਤਾਂ ਪੁੱਤ ਕਿਉਂ ਆ ਫੇਰ ਹੁਣ ਰਾਜਵੀਰ ਮੇਰੀ ਸੁਣ ਲੈ ਗੱਲ, ਅੱਧੀ ਤਾਂ ਭਾਈ ਫੇਰ ਤੈਥੋਂ ਇਹ ਲੈਣਗੇ ਲੈਣਗੇ ਅੱਧੀ ਫੇਰ
ਆ ਗਈ ਨਾ ਬੇਬੇ ਉਸੇ ਗੱਲ ਤੇ, ਮੇਰੀ ਗੱਲ ਸੁਣ ਲੈ। ਆ ਹੁਣ ਮੈਂ ਤੈਨੂੰ ਤਾਂ ਹੀ ਕਲਪਨਾ ਕਰਦੀ ਆ ਸਾਰਾ ਦਿਨ, ਜ਼ਮੀਨ ਮਾਰੇ ਬੈਠੇ ਨੇ ਇਹ ਇੱਥੇ।
ਬੈਠੇ ਆ ਭਾਈ ਫਿਰ ਹੁਣ ਅਗਲਾ ਦਾ ਘਰ ਬਾਰ ਛੱਡ ਕੇ ਆਏ ਆ, ਅੱਧ ਤਾਂ ਫੇਰ ਲਊਗਾ ਰਾਜਵੀਰ ਪੁੱਤ। ਮੈਂ ਤੈਨੂੰ ਦੱਸਾਂ ਗੱਲ, ਜੇ ਤੂੰ ਆਖੇ ਵੀ ਸਾਰੀ ਲਵੇਂਗੀ ਜ਼ਮੀਨ ਫੇਰ ਨਹੀਂ ਅਗਲਾ।
ਬੇਬੇ ਮੇਰੀ ਗੱਲ ਸੁਣ ਲਾ, ਜਿੰਨਾ ਚਿਰ ਤੇਰੇ 'ਚ ਸਾਹ ਚੱਲਦੇ ਨੇ ਓਨਾ ਚਿਰ ਜ਼ਮੀਨ ਮੇਰੀ ਆ। ਉਹੀ ਗੱਲ, ਜੇ ਤਾਂ ਤੈਨੂੰ ਸਾਂਭਣਗੇ ਤਾਂ ਜ਼ਮੀਨ ਲੈ ਲੈਣਗੇ, ਨਹੀਂ ਮੈਂ ਤਾਂ ਡੱਕਾ ਵੀ ਨਹੀਂ ਦਿੰਦੀ, ਸਾਂਭਣ ਚਾਹੇ ਨਾ ਸਾਂਭਣ।
ਕੁੜ ਮੈਂ ਤਾਂ ਉਹਨੂੰ ਹਾਂ ਕਰਤੀ ਕੇਰਾਂ ਤਾਂ ਦੋਨਾਂ ਜਣਿਆਂ ਨੂੰ ਵੀ ਚੱਲ ਕੋਈ ਨਾ ਭਾਈ ਤੁਹਾਡੇ ਅੱਧਾ ਵਾਹਣ ਨਾਲ ਲਵਾ ਦੂੰ।
ਬੇਬੇ ਤੂੰ ਪੁੱਛ ਦੱਸ ਤਾਂ ਲਿਆ ਕਰ, ਤੂੰ ਐਂ ਕਿਵੇਂ ਹਾਂ ਕਰਦੀ? ਤੂੰ ਐਂ ਕਹਿਦੀ ਵੀ ਭਾਈ ਕੁੜੀ ਨਾਲ ਰਾਏ ਕਰਕੇ ਫੇਰ ਦੱਸੂਗੀ, ਐਡੀ ਛੇਤੀ ਹਜੇ ਕੀ ਐ ਜ਼ਮੀਨ ਨੂੰ।
ਚੱਲ ਕੋਈ ਨਾ ਫੇਰ ਭਾਈ ਤੂੰ ਕਰ ਲੈ ਗੱਲ, ਤੂੰ ਐ ਕਹਿ ਦੇ ਵੀ ਬੇਬੇ ਤਾਂ ਫੇਰ ਹਜੇ ਡਰਦੀ ਨੇ ਐ ਕਹਿਤਾ ਵੀ ਕਿਤੇ ਵਗ ਨਾ ਜਾਣ, ਤੂੰ ਉਹਨਾਂ ਨੂੰ ਬਰਿਆ ਕਰਿਆ ਕੇ ਦੇਖ ਲਾ।
ਆਹੋ, ਮੈਂ ਆਪੇ ਕਰ ਲੂੰ ਬੇਬੇ ਗੱਲ, ਆਪੇ ਕਰ ਲੂੰ ਮੈਂ ਗੱਲ, ਐ ਨੀ ਜ਼ਮੀਨਾਂ ਨਾਲ ਲੱਗਦੀਆਂ ਹੁੰਦੀਆਂ ਗੱਲਾਂ ਨਾਲ ਹੀ।
ਚੱਲ ਭਾਈ ਕਿਵੇਂ ਤੇਰੀ ਸਲਾਹ ਰਾਜਵੀਰ ਕਰ ਲਾ, ਕਿਵੇਂ ਤੈਨੂੰ ਲੋਟ ਲੱਗਦਾ। ਮੈਂ ਤਾਂ ਭਾਈ ਐਂ ਡਰਦੀ ਐ ਵੀ ਜੇ ਕਿਤੇ ਮੈਂ ਜਵਾਬ ਦੇਤਾ ਕਿਤੇ ਆਪਦੇ ਪਿੰਡੀ ਨਾ ਵਗ ਜਾਣ ਦੁਬਾਰੇ।
ਨਾਲੇ ਤਾਂ ਬੇਬੇ ਜੇ ਤੂੰ ਜ਼ਮੀਨ ਨਾ ਲਵਾਤੀ ਨਾ ਤੂੰ ਠੋਕਰਾਂ ਖਾਏਂਗੀ, ਨਾਲੇ ਮੈਂ ਉਹੀ ਗੱਲ ਘਰੇ ਆਉਣ ਜੋਗਰੀ ਨਹੀਂ ਰਹਿਣੀ। ਜ਼ਮੀਨ ਨਾਲ ਹੀ ਤੇਰੀ ਕਦਰ ਆ ਤੇ ਜ਼ਮੀਨ ਨਾਲ ਹੀ ਮੇਰੀ ਕਦਰ ਆ।
ਕਦਰ ਤਾਂ ਭਾਈ ਹੈਗੀ ਆ, ਫਿਰ ਉਹੀ ਗੱਲ ਵਾਂਗੂ ਕੁੜੀਆਂ ਦੀ ਤਾਂ ਕਦਰ ਜ਼ਮੀਨ ਨਾਲ ਹੀ ਹੈ ਹਨਾ।
ਆਹੋ,
ਚੱਲ ਕੋਈ ਨਾ ਫਿਰ ਮੈਂ ਕੋਈ ਨਾ ਤੂੰ ਕਰ ਲਈ ਗੱਲ ਤੇ ਮੈਂ ਦੇਖਦੀ ਆ ਕਰ ਲਈ ਚਾਹ ਹੁਣੇ ਹਰਪ੍ਰੀਤ ਨੇ।
ਜਾ ਦੇਖ ਲਾ।
ਭੈਣ ਆਈ ਬੈਠੀ ਹੈ ਰਾਜਵੀਰ, ਭੂਆ ਨੇ ਦੱਸੀ ਨਹੀਂ ਹੈਗਾ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ।
ਹੋਰ ਬਈ ਠੀਕ ਆ? ਵਧੀਆ।
ਭੈਣੇ ਅਸੀਂ ਤਾਂ ਤੇਰੇ ਕੋਲੇ ਆਉਣਾ ਸੀਗਾ ਲੋਹੜੀ ਫੜਾਉਣ, ਤੇ ਸਾਨੂੰ ਤਾਂ ਭੂਆ ਨੇ ਦੱਸਿਆ ਹੀ ਨਹੀਂਗਾ।
ਲੈ ਜੇ ਮੈਨੂੰ ਐਂ ਪਤਾ ਹੁੰਦਾ, ਆਈ ਹਰਪ੍ਰੀਤ ਕਹਿੰਦੀ ਸੀ ਪਹਿਲਾਂ, ਜੇ ਐਂ ਪਤਾ ਹੁੰਦਾ ਤੁਸੀਂ ਆਉਣਾ ਮੈਂ ਕਿਉਂ ਆਉਂਦੀ, ਐਵੇਂ ਠੰਡ 'ਚ ਤੁਰੀ ਫਿਰਦੀ ਆ ਬੱਸਾਂ ਤੇ।
ਭੈਣੇ ਮੇਰੀ ਗੱਲ ਸੁਣ, ਪਹਿਲਾਂ ਕਿਸੇ ਤੇਰੇ ਕੋਲ ਕਦੇ ਆਏ ਨਹੀਂ?
ਨਾ ਮੈਨੂੰ ਐਂ ਹੋ ਗਿਆ, ਮੈਂ ਕਿਹਾ ਪਰ ਨਹੀਂ ਆਏ ਐਤਕੀ ਵੀ, ਕੀ ਪਤਾ ਤੁਹਾਡਾ ਭਾਈ ਟਾਈਮ ਲੱਗੇ ਨਾ ਲੱਗੇ ਹਨਾ, ਸੌ ਕਬੀਲਦਾਰੀ 'ਚ ਉਹੀ ਗੱਲ ਕੰਮ ਧੰਦਾ ਹੋ ਜਾਂਦਾ।
ਉਹ ਭੈਣੇ ਜੇ ਸਾਥੋਂ ਇੱਕ ਵਾਰੀ ਨਹੀਂ ਜਾਇਆ ਗਿਆ, ਤੂੰ ਉਸੇ ਗੱਲ ਦੀ ਮਿਹਣੇ ਮਾਰਦੀ ਰਹਿਣੀ ਐ।
ਨਾ ਨਾ, ਮੈਂ ਲਾ ਕੇ ਗੱਲ ਥੋੜਾ ਕਹਿਣੀ ਆ, ਤੁਸੀਂ ਤਾਂ ਉਹੀ ਬੁਰਾ ਮਨਾ ਜਾਂਦੇ ਹੋ ਮਾੜੀ ਜੀ ਗੱਲ ਦਾ।
ਭੈਣੇ ਅਸੀਂ ਨਹੀਂ ਬੁਰਾ ਮਨਾਉਂਦੇ, ਤੇ ਤੂੰ ਹੀ ਮੈਨੂੰ ਐਂ ਲੱਗਦਾ ਸਾਨੂੰ ਕਦੇ ਪਰਾਏ ਤਾਂ ਨਹੀਂ ਸਮਝੀ ਜਾਂਦੀ।
ਨਹੀਂ ਨਹੀਂ, ਇਹੋ ਜਿਹੀ ਕਿਹੜੀ ਗੱਲ ਹੈਗੀ, ਮੈਂ ਤਾਂ ਉਹੀ ਗੱਲ ਕਦੇ ਫਰਕ ਹੀ ਨਹੀਂ ਕੀਤਾ ਹੈਗਾ ਕਿਸੇ ਗੱਲ ਦਾ।
ਭੈਣੇ ਫਿਰ ਸਾਡੇ ਵੀ ਮਨ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਭੂਆ ਤੂੰ ਦੱਸੀ ਨਹੀਂ ਹੈਗਾ ਵੀ ਭੈਣ ਰਾਜਵੀਰ ਆਊ, ਅਸੀਂ ਤਾਂ ਲੋਹੜੀ ਫੜਾਉਣ ਜਾਣਾ ਸੀਗਾ।
ਹਾਂ ਭਾਈ। ਪੁੱਤ ਫਿਰ ਮੈਨੂੰ ਫੋਨ ਹੀ ਨਹੀਂ ਸੀ ਕਰਿਆ, ਫਿਰ ਮੈਂ ਫਿਰ ਸਾਨੂੰ ਕੀ ਦੱਸਾਂ? ਜੇ ਮੈਨੂੰ ਕੋਈ ਫੋਨ ਕਰਦੀ, ਮੈਨੂੰ ਕੋਈ ਦੱਸਦੀ, ਮੈਂ ਫੇਰ ਹੀ ਤੁਹਾਨੂੰ ਦੱਸਦੀ ਗਾਹਾਂ।
ਬਹਿ ਜਾ ਬੇਬੇ।
ਭੈਣੇ ਦੇਖ ਲੈ, ਭੂਆ ਨਾ ਸਾਨੂੰ ਸਾਰੀਆਂ ਗੱਲਾਂ ਦੱਸਦੀ ਨਹੀਂ ਹੈਗੀ।
ਲੈ ਭੂਆ ਨੂੰ ਵਿਚਾਰੀ ਨੂੰ ਪਤਾ ਹੋਊ ਤਾਂ ਫੇਰ ਹੀ ਦੱਸੂ। ਮੈਂ ਤਾਂ ਉਹੀ ਆ ਗਈ ਚਾਣ ਚੱਕ, ਮੈਨੂੰ ਤਾਂ ਐਂ ਲੱਗਦਾ ਬੇਬੇ ਆ ਕੇ ਮੈਂ ਤਾਂ ਕੋਈ ਗਲਤੀ ਕਰਤੀ।
ਨਾ ਭਾਈ, ਗਲਤੀ ਕਿਉਂ ਕਰਤੀ? ਚੱਲ ਕੋਈ ਨਾ, ਵਧੀਆ, ਚੱਲ ਇਹਨਾਂ ਨੂੰ ਮਿਲ ਜਾਏਗੀ, ਦੇਖ ਮੈਨੂੰ ਮਿਲ ਜਾਏਗੀ, ਵਧੀਆ ਸਾਡੇ ਕੋਲ 2 ਦਿਨ ਲਾ ਕੇ ਜਾਈ ਹੁਣ।
ਚੱਲ ਮੈਨੂੰ ਤਾਂ ਐਂ ਹੋ ਗਿਆ, ਮੈਂ ਕਿਹਾ ਜਵਾਕ ਤਾਂ ਹੈ ਨੀ ਗੇ ਨਾਲ, ਠੰਡ ਜੀ ਹੈ, ਚੱਲ ਮੈਂ ਕਿਹਾ ਮੈਂ ਕੱਲੀ ਜਾ ਆਉਣੀ ਆ।
ਨਾ ਗਲਤੀ ਕਾਹਦੀ ਹੋ ਗਈ? ਕੀ ਗੱਲ ਹੈ ਰਾਜਵੀਰ, ਗਲਤੀ ਕਾਹਤੋਂ ਕਹਿੰਦੀ ਆ?
ਹੋਰ ਤੁਸੀਂ ਤਾਂ ਮੈਂ ਜਦੋਂ ਦੀ ਆਈ ਆਹੀ ਗੱਲ ਕਹੀ ਜਾਂਦੇ ਆ, ਆਖੇ ਤੂੰ ਆ ਗਈ ਤੂੰ ਆ ਗਈ, ਫਿਰ ਹੁਣ ਮੈਂ ਕੋਈ ਗਲਤੀ ਕਰਤੀ ਆ ਕੇ?
ਭੈਣੇ ਅਸੀਂ ਤੈਨੂੰ ਤਾਂ ਕਹਿੰਦੇ ਤੇਰੀ ਲੋਹੜੀ ਫੜਾ ਕੇ ਆਉਣੀ ਸੀ ਅਸੀਂ ਤਾਂ ਚਾਵਾਂ ਨਾਲ।
ਉਹ ਫੇਰ ਕੀ ਹੋ ਗਿਆ?
ਉਹ ਚੱਲ ਕੋਈ ਨੀ ਭਾਈ, ਲੋਹੜੀ ਹੁਣ ਫੜਾ ਦਿਓ।
ਨਹੀਂ ਮੈਂ ਤੈਨੂੰ ਦੱਸਾਂ, ਗੁੱਸਾ ਨਾ ਮੰਨ ਇਸ ਗੱਲ ਦਾ, ਜੇ ਤੂੰ ਆ ਗਈ ਨਾ ਅਸੀਂ ਤੈਨੂੰ ਛੱਡ ਕੇ ਵੀ ਆ ਸਕਦੇ ਹਾਂ ਗੱਡੀ ਤੇ, ਛੱਡ ਆਵਾਂਗੇ।
ਆਹੋ ਲੈ ਛੱਡਿਆ ਆਇਓ, ਮੈਨੂੰ ਕਿੱਡੀ ਕੁ ਵੱਡੀ ਗੱਲ ਹੈਗੀ।
ਹਾਂ ਨਾ ਲੋਹੜੀ ਫੜਾਵਾਂਗੇ ਨਾ ਆਪਾਂ ਛੱਡ ਆਵਾਂਗੇ।
ਇਹ ਤੈਨੂੰ ਆਏ ਕਹਿੰਦੇ ਆ ਪੁੱਤ ਵੀ ਅਸੀਂ ਤੇਰੇ ਕੋਲੇ ਆਉਂਦੇ, ਇਹਨਾਂ ਨੂੰ ਵੀ ਚਾਅ ਹੈਗਾ ਤੇਰੇ ਕੋਲੇ ਆਉਣ ਦਾ।
ਬੇਬੇ ਮੈਂ ਸਮਝ ਗਈ ਗੱਲ ਵੀ ਇਹਨਾਂ ਨੇ ਲੋਹੜੀ ਲੈ ਕੇ ਆਉਣਾ ਸੀ, ਜੇ ਹੁਣ ਮੈਨੂੰ ਹਾਂ ਗੱਲ ਦਾ ਪਤਾ ਹੁੰਦਾ ਫਿਰ ਮੈਂ ਕਿਉਂ ਆਉਂਦੀ?
ਹਾਂ
ਚੱਲ ਕਾਹਨੂੰ ਫਿਰ ਗੁੱਸਾ ਕਾਹਤੋਂ ਕਰੀ ਜਾਨੀ ਐ?
ਭੈਣ ਤੇਰੀ ਸੱਸ ਕੀ ਕਹੂਗੀ ਵੀ ਜਾ ਕੇ ਲੋਹੜੀ ਲਈ ਐ, ਵੀ ਇਹਦਾ ਭਰਾ ਖਮ ਨਹੀਂ ਵਿਤਕਰਾ ਕਰਦਾ ਸੀ, ਵੀ ਮਾਨ ਸਤਿਕਾਰ ਭਾਲਦੇ ਆ।
ਕੋਈ ਨੀ, ਕੁਛ ਨੀ ਕਹਿੰਦੀ ਸੱਸ। ਜੇ ਤੁਸੀਂ ਆਉਣੀ ਸੀਗਾ ਨਾ, ਤੁਸੀਂ ਕੱਲ ਜਾਂ ਪਰਸੋਂ ਮੈਨੂੰ ਫੋਨ ਲਾ ਦਿੰਦੇ ਵੀ ਭਾਈ ਅਸੀਂ ਲੋਹੜੀ ਲੈ ਕੇ ਆਵਾਂਗੇ, ਫਿਰ ਮੈਂ ਨਾ ਆਉਂਦੀ।
ਚੱਲ ਕੋਈ ਨਾ ਭਾਈ, ਕਿ ਤੂੰ ਲੋਹੜੀ ਹੁਣ ਆਪਦੀ ਲੈ ਜੀ, ਤੈਨੂੰ ਫੜਾ ਦੇ ਦਿਆਂਗੇ ਲੋਹੜੀ।
ਚੱਲ ਕੋਈ ਨੀ ਬੇਬੇ, ਮੈਂ ਤਾਂ ਕੁਛ ਨੀ ਲੈ ਕੇ ਜਾਂਦੀ।
ਉਹ ਮਗਰੋਂ ਕੋਈ ਨਾ ਉਹ ਮਿਲ ਆਉਣਗੇ ਤੈਨੂੰ।
ਦੇਖ ਭਾਈ, ਜੇ ਸਾਥੋਂ ਕੋਈ ਗਲਤੀ ਹੋ ਗਈ ਅਸੀਂ ਤੇਰੇ ਪੈਰੀਂ ਹੱਥ ਲਾ ਦਿੰਦੇ ਆ।
ਭਾਈ ਦਾ ਹੱਥ ਲਾਉਣ ਵਾਲੀ ਤਾਂ ਕਿਹੜੀ ਗੱਲ ਆ, ਗਲਤੀਆਂ ਤਾਂ ਚੱਲ ਹੁੰਦੀਆਂ ਹੀ ਰਹਿੰਦੀਆਂ ਆ, ਮੈਥੋਂ ਵੀ ਹੋਈ ਆ, ਚੱਲ ਕੋਈ ਨੀ ਸੋਥੋਂ ਵੀ ਹੋ ਗਈ।
ਭੈਣੇ ਤੈਥੋਂ ਕਾਹਦੀ ਗਲਤੀ ਹੋਈ ਐ?
ਐ ਕਰ ਦੇਖ, ਭੈਣ ਤਾਂ 2 ਦਿਨ ਰਹੂਗੀ, ਭੈਣ ਅੱਜ ਹੀ ਨਹੀਂ ਜਾਂਦੀ, ਮੈਂ ਤੈਨੂੰ ਦੱਸਾਂ।
ਫਿਰ ਐਂ ਕਰਦਾ ਮੈਂ ਸਮਾਨ ਲਿਆਉਣਾ ਲੋਹੜੀ ਦਾ ਸਾਰਾ, ਲੋਹੜੀ ਦਾ ਸਮਾਨ ਭੈਣ ਨੂੰ ਨਾਲ।
ਲੋਹੜੀ ਦਾ ਸਮਾਨ ਤਾਂ ਨਾ ਤੁਸੀਂ ਤੜਕੇ ਮਾਨਸਾ ਜਾ ਕੇ ਲੈ ਆਇਓ, ਇੱਥੇ ਕਿਸੇ ਕੰਮ ਦਾ ਹੁੰਦਾ ਨਹੀਂ। ਇੱਥੋਂ ਤਾਂ ਤੂੰ ਕੱਲੀ ਸਬਜ਼ੀ ਲਿਆ ਭੈਣ ਖਾਤਰ।
ਚੱਲ ਫਿਰ ਐਂ ਕਰਦਾ।
ਨਾਲੇ ਭਾਈ ਆਪਾਂ ਦੁੱਧ ਰੱਖ ਲਾਂਗੇ ਤੇ ਆਪਾਂ ਭਾਵੇਂ ਦਾ ਗਾਜਰ ਪਾਕ ਬਣਾ ਕੇ ਦੇ ਦਈਏ ਤੇ
ਹਾਂ
ਹਾਂ ਇਹ ਗੱਲ ਭੂਆ ਦੀ ਠੀਕ ਹੈ ਹਨਾ
ਨਾਲੇ ਆਪਾਂ ਖੋਆ ਕਰ ਦਿਆਂਗੇ।
ਐਂ ਕਰੋ ਬਾਈ, ਮੇਰੀ ਗੱਲ ਸੁਣੋ, ਆ ਮੂੰਗਫਲੀਆਂ ਗੱਚਕਾਂ ਗੁੱਚਕਾਂ ਤਾਂ ਨਹੀਂ ਮੈਂ ਲੈ ਕੇ ਜਾਂਦੀ, ਮੈਨੂੰ ਤਾਂ ਖੋਆ ਕੱਢ ਕੇ ਦੇ ਦਿਓ, ਮੈਂ ਤਾਂ ਖੋਆ ਲੈ ਕੇ ਜਾਊਂਗੀ।
ਹਾਂ ਦੇਖ, ਜਿਹੜੀ ਜਿਹੜੀ ਚੀਜ਼ ਕਹੂਗੀ ਕੁੜੀ ਅਸੀਂ ਤੈਨੂੰ ਉਹੀ ਦੇਵਾਂਗੇ ਬਈ, ਅਸੀਂ ਤੈਨੂੰ ਨਾਰਾਜ਼ ਨਹੀਂ ਕਰਦੇ।
ਭੈਣੇ, ਇਹ ਤੇਰੀ ਗੱਲ ਠੀਕ ਹੈ ਫਿਰ। ਉਹ ਫਿਰ ਖੋਆ ਹੁਣ ਭੈਣ ਕਹੀ ਦਾ ਖੋਆ ਕੱਢ ਕੇ ਲਿਆਵਾਂਗੇ।
ਬਸ ਆਪਾਂ ਫਿਰ ਖੋਆ ਕੱਢ
ਫਿਰ
ਆਹੋ ਹੁਣ ਤੁਸੀਂ ਖੋਆ ਹੀ
ਕੇ ਲਿਆਵਾਂਗੇ
ਖੋਆ ਕੱਢ ਦਿਆਂਗੇ।
ਕੱਢ ਲਿਓ।
ਭਾਈ, ਫਿਰ ਆਪਾਂ ਦੁੱਧ ਰੱਖ ਲਾਂਗੇ ਸਾਰਾ।
ਐ ਕਰ ਭੂਆ, ਭੂਆ ਜਾ ਆਊਗੀ, ਅਸੀਂ ਕਰਦੀਆਂ ਗੱਲਾਂ ਬਾਤਾਂ ਇੰਨੀ, ਅਸੀਂ ਰੋਟੀ ਟੁੱਕ ਬਣਾਉਨੇ ਆ।
ਨਾਲੇ ਫਿਰ ਮੈਂ ਡੈਰੀ ਵਾਲਿਆਂ ਨੂੰ ਕਿਹਾ ਨਾ ਦੁੱਧ ਹੋਰ ਉਹ ਤੋਂ ਲੈ ਲਾਂਗੇ ਆਪਾਂ ਮੁੱਲ। ਚੱਲ ਠੀਕ ਹੈ, ਮੈਂ ਲਿਆਉਣਾ ਸਬਜ਼ੀ।
ਤੁਸੀਂ ਸਬਜ਼ੀ ਲੈ ਕੇ ਆਓ, ਮਟਰ ਪਨੀਰ ਲੈ ਆਇਓ।
ਚਲ ਕੋਈ ਨਾ ਫਿਰ ਤੂੰ ਭਾਈ ਸਬਜ਼ੀ ਲਿਆ ਤੇ ਮੈਂ ਫਿਰ ਭਾਈ ਦੁੱਧ ਵਾਲੇ ਨੂੰ ਕਹਿ ਕੇ ਆਉਣੀ ਹੈਗੀ।
ਆ ਭੂਆ ਤੋਂ ਪੈਸੇ ਲੈ ਜਾਓ ਫਿਰ। ਭੂਆ ਪੈਸੇ ਦੇ ਦੇ ਦੇਖ।
ਲੈ ਪੈਸਿਆਂ ਦੀ ਕੀ ਗੱਲ ਐ, ਹੈਗੇ ਮੇਰੇ ਕੋਲੇ ਪੈਸੇ, ਮੈਂ ਦੇ ਆਉਂਗਾ।
ਚੱਲ ਤੇਰੇ ਕੋਲ ਹੈਗੇ ਭਾਈ, ਦੇ ਆਈ।
ਚੰਗਾ ਫਿਰ। ਐ ਨਾ ਦੇਖੀ ਤੇਰਾ ਬਾਈ ਥੋੜਾ ਜਿਹਾ ਉਹ ਕਰਦਾ ਹੈਗਾ, ਇਹਨੂੰ ਇੰਨਾ ਹਿਸਾਬ ਨਹੀਂ ਹੈਗਾ ਬੋਲਣ ਦਾ। ਜੇ ਕੋਈ ਗਲਤੀ ਹੋ ਗਈ ਨਾ, ਚੱਲ ਮੈਂ ਤਾਂ ਇੱਥੋਂ ਮਾਫੀ ਮੰਗਦੀ ਆਂ ਬਈ।
ਨਾ ਕੋਈ ਨੀ, ਕੋਈ ਨੀ, ਇਹੋ ਜਿਹੀ ਤਾਂ ਕਿਹੜੀ ਗੱਲ ਆ, ਐਂ ਤਾਂ ਹੁਣ ਮੈਂ ਗੁੱਸਾ ਵੀ ਨਹੀਂ ਕਰਦੀ ਹੈਗੀ ਬਾਈ ਦਾ। ਚੱਲ ਕੋਈ ਨੀ, ਉਹੀ ਗੱਲ ਜਿਹੇ ਜਿਹੇ ਬੰਦੇ ਦੇ ਦਿਮਾਗ 'ਚ ਆਉਂਦਾ ਗੱਲ ਉਹੀ ਜਿਹੀ ਬੋਲ ਦਿੰਦਾ।
ਹਾਂ
ਚੱਲ ਕੋਈ ਨਾ ਫਿਰ ਤੁਸੀਂ ਕਰੋ ਗੱਲਾਂ ਚੰਗਾ, ਮੈਂ ਦੁੱਧ ਵਾਲੇ ਨੂੰ।
ਚੱਲ ਭਾਈ, ਜੇ ਤਾਂ ਦੇਖ ਭੂਆ, ਜੇ ਤਾਂ ਗਲਤੀ ਮੈਂ ਕਰੀ ਹੋਵੇ ਫੇਰ ਤਾਂ ਜੁਦਾ ਹੈ, ਉਹ ਤਾਂ ਇਹਦਾ ਭਰਾ ਹੈ ਨਾ, ਮਾਮੇ ਦਾ ਪੁੱਤ ਹੋਇਆ ਕਿ ਭਰਾ ਹੋਇਆ ਇੱਕੋ ਹੀ ਗੱਲ ਹੈ।
ਕੋਈ ਨਾ ਭਾਈ, ਆਹੋ ਗੱਲ ਮੰਗ ਜਿਆਦਾ ਸਕਾ ਭਰਾ ਹੁੰਦਾ, ਉਹ ਵੀ ਕਿਸੇ ਵੇਲੇ ਕਹੀ ਦਿੰਦਾ ਹੁੰਦਾ।
ਹਾਂ, ਉਹ ਕਿਹੜਾ ਕਹਿੰਦਾ ਨਹੀਂ ਸੀ।
ਕੋਈ ਨਾ ਫਿਰ ਜੇ ਇਹਨੇ ਕਹਿਤਾ ਰਾਜਵੀਰ ਐਵੇਂ ਨਾ ਗੁੱਸਾ ਕਰਿਆ ਕਰ।
ਦੇਖ ਰਾਜਵੀਰ,
ਚੱਲ ਕੋਈ ਨੀ ਬੇਬੇ, ਜਾਂ ਤੂੰ ਜਾਇਆ ਕਿਹਦੇ ਕੋਲੇ ਜਾ ਕੇ ਆਉਣਾ।
ਭੂਆ ਮਾੜਾ ਜਿਹਾ ਇੱਕ ਮਿੰਟ ਠਹਿਰ।
ਮੈਂ ਦੁੱਧ ਵਾਲੇ ਨੂੰ ਕਹਿ ਕੇ ਆਉਣੀ ਐ।
ਦੇਖ ਰਾਜਵੀਰ, ਭੂਆ ਨੂੰ ਐ ਕਹਿ ਦੇ ਭਾਈ ਵੀ ਗੱਲ ਗੱਲ ਤੇ ਸਾਨੂੰ ਐ ਨਾ ਕਿਹਾ ਕਰੇ ਵੀ ਤੁਸੀਂ ਬਗਾਨੇ ਹੋ, ਸਕਾ ਭਰਾ ਹੁੰਦਾ। ਅਸੀਂ ਸਕੀ ਆ ਤੇਰੇ, ਅਸੀਂ ਬਗਾਨੇ ਨਹੀਂ ਹੈਗੇ।
ਆਹੋ ਐਂ ਤਾਂ ਹੁਣ ਭਾਈ ਪਤੀ ਹੈ ਵੀ ਸਕਿਓ ਗੱਲ ਕਰੋ, ਉਹੀ ਗੱਲ ਜਦੋਂ ਕੋਈ ਬਾਹਰੋਂ ਕਹਿ ਦਿੰਦਾ ਓਪਰਾ ਬੰਦਾ, ਉਦੋਂ ਮਾੜਾ ਜਿਹਾ ਸਾਨੂੰ ਹੋਰ ਉਂਝੇ ਲੱਗਦਾ।
ਹਾਂ ਫਿਰ ਦੂਜਾ ਬੰਦਾ ਤਾਂ ਕਹੇ ਨਾ, ਤੁਸੀਂ ਤਾਂ ਨਾ ਕਿਹਾ ਕਰੋ ਭੂਆ ਸਾਨੂੰ।
ਐਵੇਂ ਕਿਸੇ ਦੀ ਨਾ ਸੁਣਿਆ ਕਰ ਰਾਜਵੀਰ, ਅਗਲਾ ਅੱਖ ਨਾਲ ਤਾਂ ਆਖੀ ਜਾਂਦਾ ਹੁੰਦਾ।
ਹਾਂ
ਤੂੰ ਨਾ ਆਪਦੇ ਮਨ 'ਚ ਗੱਲ ਲਿਆਇਆ ਕਰ ਵੀ ਇਹ ਬਗਾਨੇ ਨੇ, ਮੈਂ ਤਾਂ
ਮੇਰੇ ਤਾਂ ਕਾਹਨੂੰ
ਚੱਲ ਭੂਆ,
ਲਿਆਉਂਦੀ ਨਹੀਂ।
ਆਉਂਦੀ ਹੈ ਬੇਬੇ ਮਨ 'ਚ ਗੱਲ।
ਭੂਆ ਤੂੰ ਜਾਇਆ ਦੁੱਧ ਵਾਲੇ ਕੋਲੇ।
ਚੰਗਾ ਮੈਂ ਜਾ ਕੇ ਆਉਣੀ ਆ ਭਾਈ, ਚੰਗਾ ਤੁਸੀਂ ਗੱਲਾਂ ਕਰੋ ਦੋਨੇ।
ਚੰਗਾ ਚੰਗਾ ਚੰਗਾ।
ਜਾਇਆ ਬੇਬੇ, ਮਾੜਾ ਜਿਹਾ ਛੇਤੀ ਮੁੜ ਆਈ।
ਚੰਗਾ ਭਾਈ।
ਚੱਲ ਬਈ ਮੈਂ ਬਣਾਉਣੀ ਆਗੀ ਮਾੜਾ ਮੋਟਾ, ਰਸੋਈ ਚ ਦੇਖਦੀ ਆ। ਚੰਗਾ ਕੰਮ
ਕਰ ਲੈ ਭਾਈ ਕੰਮ ਕਰ ਲੈ ਜਾ ਜਾ ਕੇ।
ਚੰਗਾ।
ਲੈ ਆ ਛੱਡ ਕੇ ਬਾਗੀ ਮੈਨੂੰ ਕੱਲੀ ਨੂੰ ਜਰਕਦੇ ਨੇ, ਨਾਲੇ ਬੇਬੇ ਤੋਰਤੀ, ਨਾਲੇ ਬਾਈ ਤੋਰਤਾ, ਨਾਲੇ ਆਪ ਰਸੋਈ 'ਚ ਵੜ ਗਈ। ਮੈਂ ਤਾਂ ਇਹਨਾਂ ਨਾਲ ਢਿੱਡ ਨੀਰ ਲਾਉਂਦੀ ਵੀ ਮੇਰਾ ਸਕਾ ਭਾਈ ਨਹੀਂ ਹੈਗਾ, ਮਾਮੇ ਦਾ ਪੁੱਤ ਆ, ਮਾਮੇ ਦਾ ਪੁੱਤ ਆ, ਇਹਦਾ ਮੇਰਾ ਆਈ ਦਾ ਇੰਨਾ ਕਰਦੇ ਆ। ਚੱਲ ਭਾਈ ਉਹੀ ਗੱਲ, ਜੇ ਕਰਨਗੇ ਤਾਂ ਕੁਛ ਲੈ ਡਿੱਗਣਗੇ, ਜੇ ਨਾ ਕਰਨਗੇ ਤਾਂ ਉਹੀ ਗੱਲ ਫਿਰ ਆਪਦੀ ਕੀਤੀ ਪਾਉਣਗੇ। ਚੱਲ ਮੈਂ ਵੀ ਹੁਣ ਤਾਏ ਕੇ ਘਰੇ ਜਾ ਕੇ ਆਉਣੀ ਆ, ਮਾੜੀ ਮੋਟੀ ਉਹਨਾਂ ਨਾਲ ਵੀ ਕਰਦੀ ਆ ਗੱਲਬਾਤ ਵੀ ਕੀ ਕਹਿੰਦੇ ਆ, ਗੱਲ ਸੁਣਨੀ ਤਾਂ ਜ਼ਰੂਰੀ ਆ। ਇੱਥੇ ਮੇਰੇ ਕੋਲੇ ਕਿਤੇ ਇਹ ਲੇਲੇ ਪੇਪੇ ਹੋਈ ਜਾਣ ਤੇ ਮਗਰੋਂ ਕੁਛ ਹੋਰ ਕਰਦੇ ਹੋਣ, ਪੁੱਛੇ ਦਾ ਹੋਰ ਫਰਕ ਹੁੰਦਾ।